ਹਾਂਜੀ, ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਹੋਰ ਕੀ ਹਾਲ ਚਾਲ ਨੇ?
ਬਹੁਤ ਵਧੀਆ, ਠੀਕ ਠਾਕ ਜੀ।
ਸਾਰੇ ਰਾਜ ਸੰਧੂ ਚੈਨਲ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ।
ਠੀਕ ਹੈ। ਅੱਛਾ ਵੀਰ ਗੁਰਪ੍ਰੀਤ, ਇੱਕ ਤਾਂ ਇਹ ਗੱਲ ਆਪਣੇ ਭੈਣ ਭਰਾਵਾਂ ਨਾਲ ਸਾਂਝੀ ਕਰ ਦਿਓ, ਆਪਾਂ ਹਜੇ ਜਸਟ 2-3 ਦਿਨ ਪਹਿਲਾਂ ਹੀ ਅਪਡੇਟ ਪਾਈ ਸੀਗੀ, ਪਸ਼ੂ ਸਾਰੇ ਹੋ ਗਏ ਸੀ ਸੇਲ?
ਹਾਂਜੀ, ਉਦੋਂ ਹੀ ਹੋ ਗਏ ਸੇਲ।
ਠੀਕ ਹੈ ਭਰਾ। ਤੇ ਵੱਡੀਆਂ ਵਹਿੜਾਂ ਵੀ ਵੱਡੀਆਂ ਸੀ ਉਹ ਵੀ?
ਵੱਡੀਆਂ, ਪਰ ਜਿਨ੍ਹਾਂ ਨੂੰ ਬਰੀਡ ਬਾਰੇ ਪਤਾ ਹੈ ਵੀਰ, ਉਹਨਾਂ ਲਾਏ 20 ਮਿੰਟ ਆ ਖਰੀਦਣ ਤੇ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਬਸ ਇੱਕ ਮੱਝ ਦਾ ਹੀ ਸੌਦਾ ਥੋੜਾ ਜਿਹਾ ਰਹਿ ਗਿਆ, ਬਾਕੀ ਉਹ ਤਾਂ ਸ਼ਾਰਟ ਤੇ ਵਿਕੀਆਂ ਵੈੜਾਂ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਸੋ ਦੋਸਤੋ, ਅੱਜ ਵੀ ਜਿਹੜੀਆਂ ਵਹਿੜਾਂ ਨੇ ਪਸੰਦ ਆਉਣਗੀਆਂ ਤੁਹਾਨੂੰ। ਬਾਕੀ ਹਰ ਵਾਰ ਜਿਹੜੀ ਇੱਕ ਰਿਕੁਐਸਟ ਆਪਣੀ ਹੁੰਦੀ ਆ ਵੀ ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਊਗਾ, ਖਾਸ ਤੌਰ ਤੇ ਆਪਣਾ ਹੱਕ ਸਮਝ ਕੇ ਤਸੱਲੀ ਤੁਸੀਂ ਆਪ ਕਰਨ ਆ ਸਕਦੇ ਜੇ। ਹੱਕ ਸਮਝ ਕੇ ਦੋਸਤੋ ਆਪਦੀ ਤਸੱਲੀ ਜ਼ਰੂਰ ਕਰ ਲਿਆ ਕਰੋ, ਕਿਉਂਕਿ ਪੈਸੇ ਜਿਹੜੀ ਇਨਵੈਸਟਮੈਂਟ ਕਰਨੀ ਆ, ਕਿਉਂਕਿ ਲੱਖਾਂ ਰੁਪਈਏ ਲੱਗ ਜਾਂਦੇ ਆ ਚੀਜ਼ ਦੇ ਉੱਪਰ। ਆਪਦੀ ਜਿਹੜੀ ਦੋਸਤੋ ਬਿਲਕੁਲ ਸਾਹਾਂ ਵਾਲੀ ਚੀਜ਼ ਹੈ, 2 ਟਾਈਮ ਚੋਲੋ, 3 ਟਾਈਮ ਚੋਲੋ। ਤੇ ਗੁਰਪ੍ਰੀਤ ਵੀਰ, ਅੱਜ ਵੀ ਪਸ਼ੂ ਆਪਣੇ ਕੋਲ 7 ਨਗ ਨੇ।
ਹਾਂਜੀ, ਸਤਨਾਮ।
ਠੀਕ ਹੈ ਜੀ। ਤੇ ਆਓ ਕਰਦੇ ਹਾਂ ਸ਼ੁਰੂਆਤ, ਨਾਲ ਦੀ ਨਾਲ ਡਿਟੇਲ ਆਪਾਂ ਕਰਦੇ ਹਾਂ ਸਾਂਝੀ।
ਹਾਂਜੀ
ਅੱਛਾ ਵੀਰ ਗੁਰਪ੍ਰੀਤ, ਪਹਿਲੇ ਨੰਬਰ ਤੋਂ ਆਪਾਂ ਜਿਹੜੀਆਂ 4 ਵਹਿੜਾਂ ਦਿਖਾਉਣੀਆਂ ਜਿਹੜੀਆਂ HF breed ਦੇ ਵਿੱਚ ਆ।
ਹਾਂਜੀ
ਸੋ ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ, ਜਿਹੜੀ ਆਹ ਵਹਿੜ ਆਪਣੇ ਸਟਾਰਟਿੰਗ ਤੇ ਖੜੀ ਹੈ ਜੀ, ਇਹ ਕਿੰਨਵਾਂ ਸੂਆ ਸੂਈ ਹੈ ਤੇ ਦਿਨ ਕਿੰਨੇ ਕੁ ਹੋ ਗਏ ਇਹਨੂੰ?
ਹਾਂਜੀ। ਇਹ ਵੀਰ ਜੀ ਤੀਜੇ ਸੂਏ ਸੂਈ ਜੇ ਤੇ ਰਾਤ ਹੀ ਸੂਈ ਆ।
ਹਾਂਜੀ, ਰਾਤ ਹੀ ਸੂਈ ਹੈ ਜੀ।
ਹਾਂਜੀ, ਤੇ ਵੱਛੀ ਨੂੰ ਜਨਮ ਦਿੱਤਾ, ਬਹੁਤ ਚੰਗੀ ਬਰੀਡ ਵਾਲੀ ਵੱਛੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਪ ਰੀਅਲ ਤੀਜੇ ਸੂਏ ਆ।
ਲਓ ਵੀ ਦੋਸਤੋ, ਤੀਜੇ ਸੂਬੇ ਵੀਰਾਂ ਦਾ ਓਰੀਜਨਲ ਤੀਜੇ ਸੂਬੇ ਆ।
ਹਾਂ,
ਠੀਕ ਹੈ ਜੀ। ਸੋ ਦੋਸਤੋ ਬਿਲਕੁਲ ਤੀਜੇ ਸੂਬੇ ਵੀਰ ਦੱਸ ਰਿਹਾ, ਬਾਕੀ ਕੱਲ ਰਾਤ ਦੀ ਸੂਈ ਆ, ਮਗਰ ਵੱਛੀ ਆ।
ਐਵੇਂ ਦੂਜੇ ਕਹਿ ਕੇ ਨਹੀਂ ਵੇਚਣੀ ਆਪਾਂ।
ਵੱਛੀ ਵੀਰ ਦੱਸ ਰਿਹਾ ਬਹੁਤ ਚੰਗੇ ਸੀਮਨ ਦੀ ਆ। ਚਲੋ ਆਪਾਂ ਨੂੰ ਸ਼ੋਰ ਨਹੀਂ ਹੈਗਾ ਕਿਹੜੇ ਸੀਮਨ ਦੀ ਆ, ਪਰ ਹੈ ਵਧੀਆ। ਠੀਕ ਆ ਜੀ। ਜਿੱਦਾਂ ਕਿ ਬਿਲਕੁਲ ਸਮਾਲ ਸਾਈਜ਼ ਜਿਹੜੀ ਟੇਲ ਹੈਗੀ ਆ, ਬਿਲਕੁਲ ਨਾੜੂ ਬੱਚੇ ਦੇ ਨਾਲ ਆ, ਉਹ ਤੁਸੀਂ ਆ ਵੇਖ ਸਕਦੇ ਜੇ। ਠੀਕ ਆ, ਆਹ ਦੇਖੋ ਜੀ। ਠੀਕ ਹੈ ਜੀ। ਤੇ ਬਿਲਕੁਲ ਛੋਟੀ ਜੀ ਫੇਸ ਕੁਆਲਿਟੀ ਆ, ਬੂਥੀ ਬਿਲਕੁਲ ਛੋਟੀ ਜੀ ਆ, ਛੋਟੇ ਜਿਹੇ ਕੰਨ, ਤੇ ਵੱਛੀ ਵੀ ਜਿਹੜੀ ਦੋਸਤੋ ਮਗਰ ਪੂਰੀ ਅਸਲਾ ਹੀ ਹੈ। ਠੀਕ ਆ। ਤੇ ਗੋਪੀ ਵੀਰ, ਜਿੱਦਾਂ ਤੀਜਾ ਸੂਆ ਸੂਈ ਆ, ਰਾਤ ਹੀ ਸੂਈ ਆ, ਤੇ ਜੇਰ ਪ੍ਰੋਪਰ ਪੈ ਗਈ?
ਸਾ ਪ੍ਰੋਪਰ ਪਈ।
ਠੀਕ ਹੈ ਜੀ। ਤੇ ਕੁਝ ਚਵਾਈ ਰਾਤ ਦੀ ਵੀ ਤੇ ਹੁਣ ਮਿਲਾ ਕੇ ਵੀ 2 ਡੰਗ ਦੀ ਜਿਹੜੀ ਚਵਾਈ ਹੋ ਚੁੱਕੀ ਹੈ।
ਹਾਂ, ਇੱਕ ਟਾਈਮ ਦਾ ਕੋਈ ਕੱਢਿਆ ਇਹਦੇ ਥੱਲਿਓਂ 8.5 9 ਲੀਟਰ ਬੋਲਾ।
ਠੀਕ ਹੈ ਜੀ।
ਹਾਂਜੀ, ਮਾਰਨਿੰਗ।
ਅੱਜ ਮਾਰਨਿੰਗ? ਠੀਕ ਹੈ। ਤੇ ਹੁਣ ਸ਼ਾਮ ਦੀ ਚਵਾਈ ਹੋਊਗੀ ਦੂਜੇ ਡੰਗ ਦੀ ਹੈ।
ਹਾਂ, ਫੇਰ ਹੋਊਗੀ ਸ਼ਾਮ ਦੀ ਚਾਹ। ਹਾਂ, ਕਰਮ ਵਾਲੀ ਬਹਾਨਾ ਭਰੀ ਖਲੋਤੀ।
ਠੀਕ ਹੈ ਜੀ। ਸੋ ਅੱਜ ਜਿਹੜੀ ਦੋਸਤੋ ਬਿਲਕੁਲ ਜਿਹੜੀ ਕਵਰੇਜ ਆ ਉਹ ਵੀ ਤੁਹਾਨੂੰ ਆਪਾਂ ਨੋਟ ਕਰਾ ਦਿੰਦੇ ਆ। ਅੱਜ 5 ਅਕਤੂਬਰ ਨੂੰ ਜਿਹੜੀ ਇਹ ਆਪਾਂ ਕਵਰੇਜ ਕਰਦੇ ਆ, ਸਮਾਂ ਤੁਸੀਂ ਨੋਟ ਕਰ ਲਓ ਜੀ, ਕੋਈ ਸ਼ਾਮ ਦੇ 3:30 ਵਜੇ ਦਾ ਜਿਹੜਾ ਸਮਾਂ ਹੈਗਾ। ਅੱਜ ਜਿਹੜੀ ਸ਼ਾਮ ਨੂੰ ਚਵਾਈ ਹੋਣੀ ਉਹ ਸੈਕਿੰਡ ਟਾਈਮ ਦੀ ਹੋਣੀ ਆ, ਦੂਜੇ ਡੰਗ ਦੀ ਜਿਹੜੀ ਚਵਾਈ ਹੋਣੀ ਆ। ਤਾਂ ਗੋਪੀ ਵੀਰ, ਕਿੰਨੀ ਕੁ ਕਪੈਸਿਟੀ ਰਹੂਗੀ ਇਹਦੀ ਵੈਸੇ?
ਇਹ ਵੀਰ ਜੀ ਨਾਰਮਲ ਹੀ ਤੁਹਾਨੂੰ ਜਿਸ ਤਰ੍ਹਾਂ ਭਾਂਡਾ ਉਹਦਾ ਮੇਰੇ ਹਿਸਾਬ ਨਾਲ 35 36 ਦਾ ਨਾਰਮਲ ਹੀ ਕਰਨੀ ਚਾਹੀਦੀ ਇਹਨੂੰ।
30 ਤੋਂ ਪਲੱਸ ਚੱਲਣ ਦੀ ਸੰਭਾਵਨਾ।
ਹਾਂ, ਨਾਰਮਲ ਹੀ।
ਠੀਕ ਆ ਜੀ। ਅਡਰ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ। ਖੋਲ ਕੇ ਆਪਾਂ ਤੋਰ ਕੇ ਤਸੱਲੀ ਨਾਲ ਦਿਖਾ ਦਿੰਦੇ ਆ, ਕਿਉਂਕਿ ਪਸ਼ੂ ਜ਼ਿਆਦੇ ਆ, ਡਿਟੇਲ ਜਿੰਨੀ ਵੀ ਛੇਤੀ ਹੋ ਸਕਦੀ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ ਦੋਸਤੋ। ਨਗ ਜ਼ਿਆਦੇ ਆ ਤੇ ਥੋੜੀ ਵਿਸਤਾਰ ਨਾਲ ਗੱਲਬਾਤ ਤੇ ਦਿਖਾਉਣੀ ਪੈਂਦੀ ਆ ਚੀਜ਼। ਠੀਕ ਆ ਜੀ। ਹੋ ਸਕਦਾ ਬਹੁਤੇ ਵੀਰਾਂ ਦਾ ਜਿਹੜਾ ਰੁਝਾਨ ਹੈਗਾ ਉਹ ਆਨਲਾਈਨ ਸੌਦੇ ਦੇ ਵੱਲ ਆ, ਇਸ ਕਰਕੇ ਥੋੜੀ ਤਸੱਲੀ ਨਾਲ ਚੀਜ਼ ਵਿਖਾਉਣੀ ਪੈਂਦੀ ਹੈ ਵੀ ਬਹੁਤੇ ਵੀਰ ਡਿਸੀਜਨ ਲੈ ਸਕਣ। ਹੋ ਸਕਦਾ ਵੀ ਕਿਸੇ ਨੇ ਆਨਲਾਈਨ ਸੌਦਾ ਕਰਨਾ, ਪਰ ਜਿਹੜੀ ਮੇਰੀ ਪਹਿਲ ਹੁੰਦੀ ਹੈ, ਪ੍ਰੈਫਰੈਂਸ ਜਿਹੜੀ ਆਪਾਂ ਹਰ ਵਾਰ ਇਸੇ ਕੰਮ ਨੂੰ ਦਿੰਦੇ ਆ ਵੀ ਆਪਦੀ ਤਸੱਲੀ ਆ ਜਿਹੜੀ ਘਰ ਆਣ ਕੇ ਕਰ ਲਓਗੇ ਦੋਸਤੋ, ਉਹਦੇ ਵਰਗੀ ਰੀਸ ਨਹੀਂ ਹੈਗੀ। ਸਾਵਾਂ ਵਾਲੀ ਚੀਜ਼ ਆਪਾਂ ਹਰ ਵਾਰ ਕਹਿੰਦੇ ਆ, ਠੀਕ ਆ ਜੀ। ਤੇ ਆਰਡਰ ਕੁਆਲਿਟੀ ਵੇਖੋ ਦੋਸਤੋ, ਕਾਫੀ ਬੈਸਟ ਆਰਡਰ ਕੁਆਲਿਟੀ ਹੈ, ਠੀਕ ਹੈ ਜੀ। ਬਿਗ ਆਰਡਰ ਸਾਈਜ਼ ਆ।
ਸਹੀ ਹੈ।
ਹਵਾਨੇ ਦੀ ਵੇਖੋਗੇ ਤੁਸੀਂ ਸਟਰਕਚਰ ਜਿਹੜਾ ਹਵਾਨੇ ਦਾ ਬਿਲਕੁਲ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਬਿਲਕੁਲ ਅੱਗੇ ਤੋਂ ਲੇਵਾ ਸਟਾਰਟ ਹੋ ਗਏ ਦੋਸਤੋ, ਬਿਲਕੁਲ ਬੈਕ ਸਾਈਡ ਨੂੰ ਆਹ ਦੇਖੋ। ਬਾਕੀ ਜਿਹੜੀ ਥਣਾਂ ਦੀ ਵਿੱਥ ਦੀ ਗੱਲ ਕਰ ਲਈਏ ਦੋਸਤੋ, ਉਹ ਵੀ ਆਪਾਂ ਜਿਵੇਂ ਕਹਿ ਦਿੰਦੇ ਆ ਵੀ ਨਾਰਮਲ ਵੀ ਪੀੜ੍ਹੀ ਦੇ ਪਾਵਿਆਂ ਵਾਂਗੂ ਜਿਹੜੇ ਥਣ ਲੱਗੇ ਆ, ਠੀਕ ਹੈ, ਚੌਂ ਗੁੱਠਾਂ ਤੇ ਉਦਾਂ ਦੀ ਜਿਹੜੀ ਸਪੇਸ ਵਿੱਚ ਵੇਖੋਗੇ ਤੇ ਗਿੱਠ ਗਿੱਠ ਦੀ ਜਿਹੜੀ ਦੋਸਤੋ ਦੂਰੀ ਆ, ਆਹ ਕਰੋ ਚੈੱਕ, ਠੀਕ ਹੈ ਜੀ। ਤੇ ਸੂਏ ਤੀਜੇ ਸੂਈ ਆ, ਬਿਲਕੁਲ ਬਰੀਡ ਦੇ ਵਿੱਚ ਆ, ਠੀਕ ਹੈ ਜੀ। ਪਿਓਰ ਜਾਤ ਵਾਲੀ ਜਿਹੜੀ ਦੋਸਤੋ ਬੱਚੀ ਇਹ ਵਹਿੜ ਹੈਗੀ ਆ, ਤੀਜਾ ਸੂਆ ਸੂਈ ਤੇ ਫਾਰਮ ਵਾਲੀ ਵਹਿੜ ਆ, ਠੀਕ ਹੈ ਜੀ। ਵੱਡੀ ਵਹਿੜ ਆ, ਪੂਰੀ ਵੱਡੇ ਕੱਦ ਪੁੱਤ ਦੀ। ਆਹ ਲਓ ਜੀ, ਆਹ ਦੇਖੋ। ਲੈ ਵੀਰ ਮਨਦੀਪ ਤੋਰ ਲਓ, ਮੋੜ ਦਿਆ ਜੇ। ਆਹ ਦੇਖੋ ਜੀ, ਠੀਕ ਹੈ ਜੀ। ਸੋ ਵਹਿੜ ਜਿਹੜੀ ਆ ਦੋਸਤੋ ਪਸੰਦ ਆਊਗੀ ਤੁਹਾਨੂੰ। ਚਵਾਈ ਆਪਾਂ ਪੁੱਛ ਲੈਨੇ ਆ। ਅੱਛਾ ਵੀਰ ਗੋਪੀ, ਚਵਾਈ ਦੀ ਗੱਲ ਮੇਨ ਇੱਕ ਦੋ ਕੁ ਲਫ਼ਜ਼ਾਂ ਵਿੱਚ ਕਰਦੀ ਆ ਵੀ ਚਵਾਈ ਕਿਹੋ ਜੀ, ਇੱਕ ਦੋ ਡੰਗ ਦੀ ਚਵਾਈ ਜਿਹੜੀ ਹੋਈ ਆ, ਚੋਣ ਕਿੱਦਾਂ ਰਿਹਾ?
ਇੱਕ ਨੰਬਰ ਦੀ, ਬਹੁਤ ਪੋਲੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਇੱਕ ਨੰਬਰ।
ਆਹ ਠੀਕ ਆ। ਤੇ ਕਿੱਥੋਂ ਤੱਕ ਲੈਣ ਦੇਣ ਮੁੱਲ ਕੀ ਕਰਦੇ ਆ?
ਹਾਂਜੀ। ਰੇਟ ਵੀਰ ਜੀ ਜੋ ਮਰਜ਼ੀ ਕੀਤੀ ਜਾਈਏ, 1.10 ਦੀ ਹਾਂ ਜਾਂ ਨਾ ਕਰਾਂਗੇ।
1.10 ਦੇ।
ਹਾਂਜੀ।
ਠੀਕ ਹੈ ਜੀ,
ਆਪਾਂ ਰੇਟ ਉਹ ਕਰਨੇ ਅੱਗੇ ਅੱਗੋਂ ਵੀ ਜਿਹੜੇ ਸ਼ੌਰਟ ਤੇ ਤੁਰੀਆਂ ਜਾਣ।
ਠੀਕ ਹੈ ਜੀ। 1,10,000 ਦੋਸਤੋ ਉਹ ਲੈਣ ਦੇਣਾ, ਮੰਗ ਜਿਹੜੀ 1.10 ਆ, ਵਿੱਚੋਂ ਕੋਈ ਪਿਆਰ ਮੁਹੱਬਤ ਮਾਣ ਤਾਨ ਜਿਹੜਾ ਉਹ ਜ਼ਰੂਰ ਹੁੰਦਾ, ਹਰ ਵਾਰ ਹੁੰਦਾ, ਠੀਕ ਹੈ ਜੀ। ਸੋ ਇਸ ਵਾਰ ਵੀ ਜਿਹੜਾ ਜ਼ਰੂਰ ਕੀਤਾ ਜਾਊਗਾ। ਤੇ ਇਹ ਹੈਗੀ ਦੋਸਤੋ ਪਹਿਲੇ ਨੰਬਰ ਤੇ। ਸੈਕਿੰਡ ਨੰਬਰ ਤੇ ਜਿਹੜੀ ਆ ਤੁਹਾਨੂੰ ਅਗਲੀ ਵਹਿੜ ਦਿਖਾਉਣੀ ਆ ਦੋਸਤੋ, ਠੀਕ ਆ। ਬਿਲਕੁਲ ਲਵੀ ਜੀ ਬੱਚੀ ਜਾਪਦੀ ਆ ਵੀ ਸੂਆ ਦੂਜਾ ਸੂਗੀ ਇਹ।
ਦੂਜਾ ਸੂਆ।
ਲਓ ਵੀ ਦੂਜਾ ਸੂਆ ਦੋਸਤੋ ਇਹ ਵਹਿੜ ਨੇ ਸੂਣਾ ਤੇ ਨਵੀਂ ਵਹਿੜ ਆ ਦੋਸਤੋ, ਬਿਲਕੁਲ ਨਵੀਂ ਬੱਚੀ ਆਪਾਂ ਕਹਿ ਦਿੰਦੇ ਆ, ਠੀਕ ਆ ਜੀ। ਆਹ ਵੇਖੋ, ਠੀਕ ਆ।
ਨਾ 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 ਉਹ
ਤੇ ਸੂਆ ਦੂਜਾ, ਠੀਕ ਆ ਜੀ। ਦਿਨ ਵੀਰ ਗੋਪੀ ਕਿੰਨੇ ਕੁ ਲੈਂਦੀ ਹੈ?
ਇਹ ਵੀਰ ਜੀ ਨਾਰਮਲੀ ਅਜੇ 15 ਤੋਂ 17 ਦਿਨ ਲੈ ਜੂਗੀ।
ਲਓ ਜੀ 15 ਤੋਂ 17 ਦਿਨ ਦੋਸਤੋ ਹਜੇ ਕੱਚੀ, 15 ਤੋਂ 17 ਦਿਨ ਲੈਂਦੀ ਆ।
ਹਾਂਜੀ।
ਸੋ ਆਰਡਰ ਕੁਆਲਿਟੀ ਦੀ ਗੱਲ ਕਰ ਲਈਏ ਤਾਂ ਫਿਕਸ ਜਿਹਾ ਆਰਡਰ ਬਣਾ ਕੇ ਤਿਆਰ ਕਰੋ, ਕੋਈ ਢਲਕਵਾਂ ਜਾਂ ਵੱਲ ਝੋਲੀ ਵਾਲਾ ਹਵਾਨਾ ਜਿਹੜਾ ਹਵਾਨਾ ਚੱਡਾ ਨਹੀਂ ਰਹਿੰਦਾ ਹੈਗਾ, ਬਿਲਕੁਲ ਫਿਕਸ ਜਿਹਾ ਆਰਡਰ ਹੋਊਗਾ, ਠੀਕ ਆ। ਤੇ ਥਣ ਥੂਣ ਦੀ ਸਪੇਸ ਵੀ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ, ਮੁੱਠੀ ਥਾਣਾ ਪੂਰਾ, ਠੀਕ ਆ ਜੀ। ਸਪੇਸ ਵਿੱਚ ਤੁਸੀਂ ਵੇਖੋਗੇ 5-5 4-4 ਇੰਚ ਜਿਹੜੀ ਆ ਉਹ ਸਪੇਸ ਤੁਹਾਨੂੰ ਵੇਖਣ ਦੇ ਵਿੱਚ ਮਿਲ ਜਾਊਗੀ।
ਠੀਕ ਆ। ਅੱਛਾ ਗੋਪੀ ਵੀਰ, ਇਹ ਸੂਆ ਦੂਜਾ ਸੂੰਦੀ ਨਾ?
ਦੂਜਾ ਸੂਆ ਸੂੰਦੀ, ਦਾ ਸਾਰਾ ਹੀ ਰਿਕਾਰਡ ਹੈ ਫਾਰਮ ਵੱਲੋਂ ਆਪਣੇ ਕੋਲ ਆਇਆ।
ਹਾਂ।
ਜਿਹਦੀ ਜਿਹੜੇ ਸੀਮਨ ਦੀ ਆਪ ਆ, ਜਿਹੜਾ ਗਾਂ ਇਹਨੂੰ ਰਖਾਇਆ ਉਹ ਵੀ।
ਅੱਛਾ, ਮਤਲਬ ਕਿ ਜਿਹੜਾ ਵੀਰ ਇਹਨੂੰ ਖਰੀਦੇ, ਕਈ ਵਾਰ ਆਪਦੇ ਮਾਈਂਡ ਦੇ ਵਿੱਚੋਂ ਚਲੋ ਸਕਿਪ ਹੋ ਜਾਂਦਾ, ਬਾਕੀ ਲਿਖਤੀ ਤੌਰ ਤੇ ਉਹ ਦੱਸ ਵੀ ਦੇਣਗੇ ਵੀ ਇਸ ਸੀਮਨ ਦੀ ਆਪ ਆ।
ਹਾਂਜੀ ਹਾਂਜੀ, ਇਹ ਸੀਮਨ ਦੀ, ਇਹ ਵੇਰਕਾ 215 ਦੀ ਆਪ ਆ।
ਹਾਂਜੀ।
ਤੇ ਗਾਂ PDF ਦਾ ਕੋਈ ਬੋਰੋਬੀਓ ਕੀ ਟੀਕਾ, ਉਹਦਾ ਵੀ ਜਿਹੜਾ ਰਿਕਾਰਡ ਸਾਰਾ ਉਹਨਾਂ ਦੱਸਿਆ ਵਾ।
PDF ਦਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਸਕਦੇ ਜੇ, ਜਿਸ ਸੀਮਨ ਦੀ ਹੋਈ PDF ਦਾ ਸੀਮਨ ਜਿਹੜਾ ਅੱਗੇ ਇਹ ਜਿਹੜਾ ਹੁਣ ਰਖਾਇਆ ਉਹ PDF ਦਾ ਹਨਾ।
ਬੰਬੀਰੋ ਬੰਬੀਰੋ।
ਠੀਕ ਹੈ ਜੀ।
ਹਾਂ, ਜਿਹੜਾ ਆਪਣੇ ਕੋਲ
ਇਹ ਜਿਹੜਾ ਦੋਸਤੋ ਬਿਲਕੁਲ PDF ਦਾ ਜਿਹੜਾ ਸੀਮਨ ਅੱਗੇ ਵਰਤਿਆ ਗਿਆ ਇਸ ਵੈੜ ਦੇ ਵਿੱਚ ਇੰਜੈਕਟ ਕੀਤਾ, ਉਸ ਬਿਲਕੁਲ ਜਿਹੜਾ ਬੱਚਾ ਮੇਲ ਚਾਹੇ ਫੀਮੇਲ ਹੋਵੇ ਉਹ PDF ਸੀਮਨ ਦਾ ਬੱਚਾ ਹੋਊਗਾ, ਠੀਕ ਆ। ਆਪ ਵੇਰਕਾ ਵੀਰ ਨੇ ਦੱਸਤਾ 207 215 ਵੇਰਕਾ ਸੀਮਨ ਦੀ ਆਪ ਹੈਗੀ ਖੁਦ।
215।
ਲਿਆਓ ਬੰਦੀ ਭਾਈ, ਖੋਲ ਲਓ, ਦਿਖਾਈਏ। ਤਾਂ ਦਿਨ 15 ਲੈ ਜੂ ਖੁੱਲੇ ਹਨਾ, ਖੁੱਲੇ ਦਿਨ ਜਿਹੜੇ ਦੋਸਤੋ 15 ਦਿਨ ਹਜੇ ਲੈ ਜੂਗੀ ਖਿੱਚ ਕੇ, ਠੀਕ ਆ।
ਹਾਂ, ਖੁੱਲੇ 15 ਦਿਨ ਲੈ ਜੂ,
ਤੇ ਹਾਈਟ ਕੱਦ ਜ਼ਰੂਰ ਮੈਂਸ਼ਨ ਕਰਦੇ ਨੇ ਦੋਸਤੋ, ਵੱਡੀ ਹਾਈਟ ਆ, ਬੇਲ ਚੰਗੀ ਆ।
20 ਲੈ ਜੇ ਤੇ ਲੈ ਜੇ।
ਬੇਲ ਦੀ ਵੇਖੀਏ ਦੋਸਤੋ, ਬੇਲ ਲੰਬਾਈ ਦੇ ਵਿੱਚ ਕਾਫੀ ਜ਼ਿਆਦਾ ਸੋਹਣੀ ਤੇ ਉਚਾਈ ਕੱਦ ਕਾਠ ਕਾਫੀ ਸੋਹਣਾ, ਠੀਕ ਆ। ਸੋ ਆਰਡਰ ਕੁਆਲਿਟੀ ਜਿਹੜੀ ਆ, ਜਿੱਦਾਂ ਕਿ ਹਜੇ 15 ਦਿਨ ਬਾਕੀ ਆ, ਸਮਾਂ ਬੇਸ਼ੱਕ ਦੋਸਤੋ ਹਜੇ 15 ਦਿਨ ਪਏ ਆ, ਉਸ ਹਿਸਾਬ ਨਾਲ ਜੇਕਰ ਆਪਾਂ ਦੇਖੀਏ ਤੇ ਆਰਡਰ ਦੀ ਕੁਆਲਿਟੀ ਬਣਾਈ ਜਾਣੀ ਨੇ, ਠੀਕ ਆ। ਰੋਜ਼ ਦਾ ਨਵਾਂ ਜਿਹੜਾ ਕੋਈ ਦੋਸਤੋ ਰੋਜ਼ ਦਾ ਥੋੜ੍ਹਾ ਥੋੜ੍ਹਾ ਕਰਕੇ ਜਿਹੜਾ ਆਰਡਰ ਬਣਾਉਣਾ, ਠੀਕ ਹੈ ਜੀ, 15 ਦਿਨਾਂ 'ਚ ਪੂਰਾ ਮੁਕੰਮਲ ਕਰਕੇ ਫੇਰ ਸੂਊਗੀ, ਠੀਕ ਆ। ਤੇ ਆਹ ਵੇਖ ਸਕਦੇ, ਠੀਕ ਹੈ ਜੀ, ਸੈਕਿੰਡ ਟਾਈਮਰ ਜਿਹੜੀ ਇਹ ਹੈ ਸੈਕਿੰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ ਤੇ ਕੋਈ 10 ਦਿਨਾਂ ਤੋਂ ਉੱਪਰ ਬਿਲਕੁਲ ਤਿਆਰੀ ਤੇ ਹੋਵੇਗੀ। ਸੋ ਆਰਡਰ ਜਿਹੜਾ ਦੋਸਤੋ ਹੋਰ ਵੀ, ਠੀਕ ਹੈ ਜੀ, ਵੇਖਣ ਦੇ ਵਿੱਚ ਮਿਲੂਗਾ। ਉਮੀਦ ਚੰਗੀ ਹੈ ਇਸ ਵੈੜ ਤੋਂ ਵੀ ਹੈਗੀ ਆ, ਠੀਕ ਹੈ। ਆਹ ਲਓ ਜੀ, ਤੋਰ ਲਓ ਵੀਰ ਜੀ, ਤੋਰ ਲਓ। ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਗੋਪੀ ਵੀਰ ਤਿੱਪ ਤੁੱਪ ਕੇ ਪੂਰੀ ਤਸੱਲੀ ਨਾਲ ਭਰਾਤੀ ਸੀ।
ਆਪਾਂ ਆਪਦੀ ਫੁੱਲ ਤਸੱਲੀ ਕੀਤੀ ਹੈ। ਜਿਹੜੇ ਵੀਰ ਨੇ ਆਨਲਾਈਨ ਵੀ ਖਰੀਦਣੀ, ਗੱਡੀ 'ਚੋਂ ਬਾਹਰ ਚਲਾਵੇ, ਪਹਿਲਾਂ ਉਹਦੀ ਤਸੱਲੀ ਕਰੇ।
ਬਿਲਕੁਲ ਜੀ।
ਹਾਂਜੀ,
ਤੇ ਗੋਪੀ ਵੀਰ ਕੀ ਲੈ ਦੇ ਕਰਦੇ ਮੁੱਲ ਇਹਦਾ?
ਇਹਦਾ ਵੀਰ ਜੀ 95,000।
95।
ਹਾਂਜੀ,
ਠੀਕ ਹੈ ਜੀ। ਤੇ ਠੀਕ ਹੈ ਜੀ, 95,000 ਦੇ ਵਿੱਚੋਂ ਦੋਸਤੋ ਮਾਨਤਾਨ ਵੀਰ ਕਹਿੰਦਾ ਵੀ ਹੋ ਜਾਊਗਾ, ਠੀਕ ਆ, ਤੇ ਛੋਟ ਛੱਪਾ ਹੋ ਜਾਊਗਾ।
ਉਹਦੇ ਵਿੱਚ ਕੋਈ ਮਾਨਤਾਨ ਹੋਊਗਾ। ਹਾਂਜੀ, ਬਾਕੀ ਰਾਜਵੀਰ ਤੁਹਾਨੂੰ ਪਤਾ ਤਿਆਰ ਹੋਈ ਵੈੜ ਕਿੰਨੇ ਦੀ ਏ।
ਠੀਕ ਹੈ ਜੀ, ਠੀਕ ਆ, ਬਿਲਕੁਲ।
ਹਾਂਜੀ,
ਤੇ ਆ ਜਾਓ ਅਗਲੇ ਪਾਸੇ, ਠੀਕ ਆ ਜੀ। ਅਗਲੇ ਪਾਸੇ ਦੋਸਤੋ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਬੈੜ ਦਿਖਾਉਣੀ ਆ, ਇਹਦੀ ਵੀਰ ਗੋਪੀ ਕੀ ਡਿਟੇਲ ਆ?
ਇਹ ਵੀਰ ਜੀ ਦੂਜੇ ਸੂਏ ਸੂਈ ਆ, ਅੱਜ ਸੂਈ ਨੂੰ ਹੋ ਗਿਆ ਇਹਨੂੰ 16-17 ਦਿਨ। ਤੇ ਹਾਂ,
16-17 ਦਿਨ।
ਠੀਕ ਆ ਜੀ। ਤੇ ਸੂਆ ਦੂਜਾ, ਤੇ ਬੱਚਾ
ਦੂਜਾ ਸੂਆ, ਰੀਅਲ ਦੂਜਾ ਸੂਆ। ਬੱਚਾ ਵੀਰ ਜੀ ਇਹਦਾ ਬੱਚਾ ਹੀ ਮਰ ਗਿਆ।
ਮਰ ਗਿਆ ਬੱਚਾ, ਠੀਕ ਹੈ।
ਹਾਂ, ਮੈਂ ਝੂਠ ਨਹੀਂ, ਨਾ ਬੱਚਾ ਤੁਹਾਨੂੰ ਬੜੇ ਚਿਰ ਤੋਂ ਆਨੇ, ਨਾ ਆਪਾਂ ਬੱਚਾ ਲਾਉਣਾ ਨਹੀਂ। ਜੇ ਕਿਸੇ ਨੂੰ ਯਕੀਨ ਹੈ ਇਸ ਤਰ੍ਹਾਂ ਹੀ ਆਏ ਨਾ, ਬੱਚਾ ਲਾ ਕੇ ਉਹ ਪਾਪ ਦਾ ਆਪਾਂ ਕਰਨਾ ਨਹੀਂ ਕਿਸੇ ਦਾ। ਉਹ ਤਰ੍ਹਾਂ ਦੁੱਧ ਹੀ ਵੀਰ ਜੀ ਇਹਦੇ ਥੱਲੇ 32 ਲੀਟਰ, ਪਰ ਬੱਚਾ ਇੱਕ ਵਾਰੀ ਉਹਨੇ ਵਜ੍ਹਾ ਕੀਤਾ, ਹੁਣ ਵੀ 25-26 ਨਾਰਮਲ ਹੈ।
ਸਹੀ ਹੈ ਜੀ। ਹਾਂਜੀ ਹਾਂਜੀ, ਠੀਕ। ਹੁਣ ਆਪਾਂ ਜਿਹੜਾ ਚਵਾ ਦਾਂਗੇ 25 26।
ਹਾਂ, 25-26।
ਠੀਕ ਹੈ ਜੀ। 25-26 ਲੀਟਰ ਦੋਸਤੋ ਮਿਲਕ ਕਪੈਸਿਟੀ ਜਿਹੜੀ ਹੁਣ ਬਿਲਕੁਲ ਰੈਡੀ ਆ, ਜਿਹੜੀ ਕਿਸੇ ਵੀਰ ਨੇ ਚਵਾਈ ਕਰ ਲੈਣੀ ਆ। ਬੱਚਾ ਨਹੀਂ ਹੈਗਾ ਗਾ, ਸੂਈ ਨੂੰ 15 ਕੁ 15 16 ਇੱਥੇ ਕੁ ਦਿਨ ਹੈਗੇ ਆ। ਮੈਲਿਓ ਵੀਰਾਂ ਦਾ ਵੀ ਚੱਲੀ ਆ, ਮੈਲਾ ਤੁਸੀਂ ਵੇਖ ਸਕਦੇ, ਮਾੜਾ ਪੂਛ ਤੇ ਮਗਰ ਵੀ ਲੱਗਾ ਵੀ ਹੈਗਾ, ਤੁਹਾਨੂੰ ਵਿਖਾ ਵੀ ਦਿੰਦੇ ਆ। ਆਹ ਵੇਖੋ ਜੀ, ਠੀਕ ਆ। ਮੈਲਿਓ ਚੱਲੀ ਆ, ਸਟਾਰਟ ਹੋਈ ਆ। 25-26 ਲੀਟਰ ਜਿਹੜੀ ਮਿਲਕ ਕਪੈਸਿਟੀ ਦੀ ਮਾਲਕਾਂ ਨੇ। ਸੋ ਅੱਗੇ ਦੁੱਧ ਹੋਰ ਵੀ ਵਧਣ ਦੀ ਆਸ ਹੈਗੀ ਆ।
ਵੀਰ ਜੀ ਬੱਚਾ ਨਾ ਹੁੰਦਾ ਤਾਂ ਮੈਂ ਅੱਜ ਹੀ ਤੁਹਾਨੂੰ 32-33 ਲੀਟਰ ਚਵਾ ਕੇ ਤੇ ਫੇਰ ਵੈੜ ਜਿੱਥੇ ਵੀ ਜਾਂਦੀ ਭੇਜਣੀ।
ਠੀਕ ਹੈ ਜੀ,
ਇੰਨੀ ਆਸ ਹੁਣ ਵੀ ਆਸ ਹੈ ਵੀ ਫੇਰ ਉੱਥੇ ਜਾਊਗੀ ਇਹ।
ਠੀਕ ਹੈ ਜੀ।
ਅੱਗੋਂ ਮੌਸਮ ਬੜਾ ਚੰਗਾ ਹੁੰਦਾ।
ਗੋਪੀ ਵੀਰ, ਕਈ ਵਾਰ ਐਂ ਵੀ ਹੁੰਦਾ ਨਾ ਵੀ ਚਲੋ ਵਪਾਰ ਦੀ ਲੈਣ ਜਿੱਥੋਂ ਪਸ਼ੂ ਲਿਆ, ਹੁਣ 2 ਦਿਨ ਇੱਥੇ ਟਿਕੀ, ਅੱਗੇ ਜਿੱਥੇ ਟਿਕ ਕੇ ਕੋਈ ਟਿਕਾ ਕੇ ਸੇਵਾ ਕਰੂਗਾ, ਉੱਥੇ ਆਪਾਂ ਉਮੀਦ ਕਰ ਸਕਦੇ ਹਾਂ ਵੀ ਚਲੋ 30 ਤੋਂ ਪਲੱਸ ਆਪਦੀ।
ਹਾਂਜੀ, ਉੱਥੇ ਹਾਂ ਫੁੱਲ ਉਮੀਦ ਕਰ ਸਕਦੇ ਵੀ ਆਪਾਂ 34 20 ਦੇ ਸਕਦੀ ਜੀ,
ਬਾਕੀ ਚਵਾ ਪਸਮਾ ਓਕੇ, ਵਰਦੀ ਵੁਰਦੀ ਮੋਟੀ ਧਾਰ।
ਐ ਗਰੰਟੀ। ਪਰ ਮੋਟੀ ਧਾਰ,
ਲਓ ਮੈਂ ਮਨਦੀਪ ਬਈ ਤੋਰ ਦਿਓ ਇਹਨੂੰ ਵੀ।
ਮਿਲਕੀ ਵੇਨ ਬਹੁਤ ਆ ਤੇ ਦੁੱਧ ਤਾਂ ਕੋਈ।
ਮਿਲਕ ਜਿਹੜੀ ਦੋਸਤੋ ਮਿਲਕ ਵੇਨ ਵੀ ਕਾਫੀ ਮੋਟੀ ਹੈ ਤੇ ਹਵਾਨੇ ਤੇ ਵੈਸੇ ਵੀ ਜਿਹੜੀਆਂ ਵੇਨ ਨੇ ਕਾਫੀ ਮੋਟੀਆਂ ਉੱਭਰੀਆਂ ਹੋਈਆਂ, ਤੁਹਾਨੂੰ ਆਪਾਂ ਤਸੱਲੀ ਨਾਲ ਦਿਖਾ ਦਾਂਗੇ ਵੀ ਬਰੀਡ ਜਿਹੜੀ ਦੋਸਤੋ ਫੁੱਲ ਬੜਾ ਫੁੱਲ ਬਰੀਡ ਦੇ ਵਿੱਚ ਆ। HF breed ਦੀ ਜੇਕਰ ਆਪਾਂ ਗੱਲ ਕਰ ਲਈਏ, ਬਿਲਕੁਲ ਸਟੇਟ ਹੱਡੀ ਉੱਪਰੋਂ, ਠੀਕ ਹੈ ਜੀ। ਤੇ ਲੈਗ ਵੀ ਤੁਸੀਂ ਚੈੱਕ ਕਰ ਸਕਦੇ ਜੇ, ਆਰਡਰ ਸਾਈਜ਼ ਵੇਖ ਸਕਦੇ ਜੇ, ਠੀਕ ਹੈ ਜੀ। ਤੇ ਧੌਣ ਖਲੋਣੀ ਬਿਲਕੁਲ ਸਮਾਲ ਸਾਈਜ਼ ਜਿਹੜੇ ਕੰਨ ਹੈਗੇ ਆ, ਠੀਕ ਹੈ ਜੀ। ਫੇਸ ਕੁਆਲਿਟੀ, ਬਾਕੀ ਖਲੋਤ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ। ਇੱਕ ਬਰੀਡ ਦਾ ਪਸ਼ੂ ਜਿਹੜਾ ਆਹ ਵੇਖ ਸਕਦੇ ਹੋ, ਠੀਕ ਹੈ ਜੀ। ਵੇਨ ਬਿਲਕੁਲ ਤੁਹਾਨੂੰ ਨੇੜੇ ਤੋਂ ਦਿਖਾਉਣੇ ਆ। ਤੇ ਦੂਰੀ ਜਿਹੜੀ ਆ ਦੋਸਤੋ ਵਿੱਚ ਵਿੱਥੀ ਆਪਸੀ ਥਣਾਂ ਦੀ ਬਹੁਤ ਜ਼ਿਆਦਾ ਕਮਾਲ ਦੀ, ਠੀਕ ਆ। ਆਹ ਵੇਖੋ, ਆਹ ਦੇਖੋ ਜੀ, ਸਪੇਸ ਜੇਕਰ ਆਪਾਂ ਗੱਲ ਕਰ ਲਈਏ ਵੀ ਗਿੱਠ ਗਿੱਠ ਬਿਲਕੁਲ ਵੱਜਦੀ ਹੈ ਵਿੱਚ ਦੋਸਤੋ, ਅਗਲੇ ਪਿਛਲੇ ਥਣਾਂ ਦੀ ਜਿਹੜੀ ਦੂਰੀ ਆ ਗਿੱਠ ਗਿੱਠ ਦੀ ਹੈ, ਠੀਕ ਆ। ਤੇ ਵੇਨ ਕਾਫੀ ਮੋਟੀਆਂ, ਠੀਕ ਆ ਜੀ, ਉੱਭਰੀਆਂ ਹੋਈਆਂ ਨਜ਼ਰ ਆ ਜਾਣਗੀਆਂ। ਤੇ ਫੇਸ ਕੁਆਲਿਟੀ ਬਿਲਕੁਲ ਛੋਟਾ ਜਿਹਾ ਕੰਨ, ਠੀਕ ਆ, ਸਮਾਲ ਸਾਈਜ਼ ਕੰਨ, ਬਿਲਕੁਲ ਫੇਸ ਵੀ ਜਿਹੜੇ ਦੋਸਤੋ ਛੋਟੀ ਜਿਹੀ ਬੂਥੀ ਆਪਾਂ ਕਹਿ ਲਈਏ ਵੀ ਛੋਟੀ ਜਿਹੀ ਬੂਥੀ ਹੈ, ਠੀਕ ਆ। ਸਰੀਰਕ ਢਾਂਚੇ ਦੇ ਨਾਲ ਬੂਥੀ ਜਿਹੜੀ ਆ ਦੋਸਤੋ ਬਿਲਕੁਲ ਛੋਟੀ, ਹੋਰ ਜਿਹੜੀ ਦੋਸਤੋ ਇੱਕ ਅਮੇਜ਼ਿੰਗ ਜਿਹੜੀ ਹੈ ਚੀਜ਼ ਜਾਪਦੀ ਹੈ ਵੀ ਇੱਕ ਵੱਖਰੇ ਤੌਰ ਤੇ ਰਿਪਰੈਜ਼ੈਂਟ ਕਰਦੀ ਪਈ ਇਸ ਵੈੜ ਨੂੰ, ਠੀਕ ਆ। ਹਾਂ ਮਨਦੀਪ ਭਾਈ ਤੋਰੋ, ਠੀਕ ਹੈ ਜੀ। ਸੋ ਵੀਰ ਕਹਿੰਦਾ ਵੀ 25 26 26 ਲੀਟਰ ਹੁਣ ਜਿਹੜਾ ਰੈਡੀ ਦੁੱਧ ਆ ਜਿਹੜਾ ਦੋਸਤੋ, ਠੀਕ ਆ। ਬਾਕੀ 2-4 ਦਿਨ ਵੀਰਾਂ ਦਾ ਵੀ ਟਿਕ ਜੇ ਜਾਂ ਅੱਗੇ ਕੋਈ ਵੀਰ 2-4 ਦਿਨਾਂ ਬਾਅਦ ਰਿਸਪੌਂਸ ਤੁਸੀਂ ਦਿਓ ਤੇ ਘੱਟੋ ਘੱਟ ਵੀ 28 30 30 ਲੀਟਰ ਤੋਂ ਪਲੱਸ ਚੱਲਣ ਵਾਲੀ ਵੈੜ ਆ, ਚੰਗੀ ਸਪੈਸ਼ਲ ਸੇਵਾ ਵਾਲੀ ਗੱਲ ਕਰ ਲਈਏ, ਠੀਕ ਆ। ਕਿਉਂਕਿ ਫਾਰਮ ਵਾਲੀ ਵੈੜ ਆ, ਫੁੱਲ ਬਰੀਡ ਵਿੱਚ ਆ।
ਤੇ ਗੋਪੀ ਵੀਰ, ਹਾਂ ਨਾ ਕੀ ਕਰਦੇ ਆ ਮੁੱਲ ਇਹਦਾ ਫਿਰ ਲੈਣ ਦੇਣ ਵਾਲੀ?
ਵੀਰ ਜੀ 92,000 ਰੁਪਈਆ।
92।
ਜੇ ਤਾਂ ਹੁੰਦਾ ਬੱਚਾ ਫਿਰ ਤਾਂ ਤੁਹਾਨੂੰ ਪਤਾ ਵੀ ਇਹ 1.25 ਲੱਖ ਦੀ ਵੈੜ ਸੀ।
ਹਾਂਜੀ ਹਾਂਜੀ,
ਹਾਂ, ਤੇ ਕਿਉਂਕਿ ਹੁਣ ਆਪਾਂ ਨੂੰ ਵੀ ਉਸ ਤਰੀਕੇ ਨਾਲ, ਆਪਾਂ ਵੀ ਬੱਚੇ ਦਾ ਉਸ ਤਰੀਕੇ ਨਾਲ ਲਈ ਆ ਤੇ ਗਾਂਹ ਉਸ ਤਰ੍ਹਾਂ ਵੀ ਆਪਾਂ ਦੇ ਦੇਣੀ ਆ।
ਹਾਂ ਠੀਕ ਹੈ ਜੀ।
ਹਾਂਜੀ।
ਤੇ ਗੋਪੀ ਵੀਰ, ਬਹੁਤੇ ਵੀਰਾਂ ਨੇ ਇਹ ਵੀ ਜੱਜਮੈਂਟ ਕਰਨੀ ਵੀ 92,000, ਪਰ ਬਰੀਡ ਵਾਲੇ ਪਸ਼ੂ ਦਾ ਵੀ ਉਹਨਾਂ ਨੂੰ ਇਹ ਵੀ ਦੱਸ ਦਈਏ ਵੀ ਬਰੀਡ ਵਾਲੇ ਪਸ਼ੂ ਦਾ ਚਲੋ ਨਾਰਮਲ ਪਸ਼ੂ ਦਾ ਰੇਟ ਭਾਅ ਪੜਦਾ ਬੜਾ ਫਰਕ ਹੁੰਦਾ।
ਜੋ ਬੜਾ ਫਰਕ ਹੁੰਦਾ। ਬਾਕੀ ਜਿਹੜੇ ਵੀਰ ਨੂੰ ਪਰਖਿਆ ਨਾ ਉਹਨਾਂ, ਜਿਸ ਤਰ੍ਹਾਂ ਤੁਸੀਂ ਆ ਸਾਰੀਆਂ ਮਿਲਕ ਵੇਨਸ ਵਿਖਾਤੀਆਂ ਨਾ, ਇੱਥੋਂ ਆ ਕੇ ਵਿਖਾਓ।
ਹਾਂ ਹਾਂਜੀ, ਹਾਂਜੀ,
ਉਹਨਾਂ ਆਪਦੀ ਪਰਖਣਾ ਤੇ ਉਹਨਾਂ ਉਸੇ ਵੇਲੇ ਉਹਨਾਂ ਇਹ ਗੱਲ ਲੈ ਜਾਣਾ ਨਹੀਂ, ਕਿਉਂਕਿ ਯਕੀਨ ਕੋਈ ਚੀਜ਼ ਬੱਚਾ ਲਾ ਦਿੰਦੇ ਉੱਥੋਂ ਫੜ ਕੇ, ਉਹ ਕਿਤੇ ਕੰਮ ਆਪਾਂ ਸ਼ੁਰੂ ਤੋਂ ਵੀਡੀਓ 'ਚ ਬੋਲਦੇ ਉਹ ਕੰਮ ਨਹੀਂ ਕਰਨਾ ਆਪਾਂ,
ਹੂੰ, ਬਿਲਕੁਲ ਜੀ, ਗੱਲ
ਕਿਉਂਕਿ ਐਡੀ ਵੱਛੀ ਘਰ ਵੀ ਚੋਲਾਂਗੇ, ਇਹ 'ਚ ਕੋਈ ਘਾਟਾ ਨਹੀਂਗਾ ਨਾ ਇੰਨੇ ਦੁੱਧ ਵਾਲੀ ਬਾਹਰੋਂ ਇੰਨੇ 'ਚ ਮਿਲਣੀ ਕਿਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਸੋ ਚੰਗੀ, ਬਿਲਕੁਲ।
ਮੇਰੇ ਕੋਲ ਰਹਿ ਗਈ, ਮੈਂ ਤਾਂ 35 36 ਚਵਾਉਂਗਾ।
ਤੇ ਮੁੱਲ 92 ਕਰਤਾ ਹੈ।
ਹਾਂਜੀ, 92 ਕਰ।
ਠੀਕ ਹੈ ਵੀਰ ਗੋਪੀ। ਤੇ ਇਹ ਦੋਸਤੋ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਵੈੜ ਦਿਖਾਤੀ HF ਦੇ ਵਿੱਚ, ਠੀਕ ਹੈ ਜੀ। ਵੈੜ ਚੰਗੀ ਆ, ਜਿਹੜੇ ਵੀਰ ਨੇ ਕਿ ਡੇਅਰੀ ਫਾਰਮਿੰਗ ਦਾ ਕੰਮ ਸ਼ੁਰੂ ਕਰਨਾ, ਸੋਚ ਰਹੇ ਹੋ ਕੋਈ ਦੋ ਤਿੰਨ ਵੈੜਾਂ ਪਾਉਣੀਆਂ, ਪਸ਼ੂ ਪਾ ਕੇ ਡੇਅਰੀ ਦਾ ਕੰਮ ਸਟਾਰਟ ਕਰਨਾ, ਤੇ ਇਹੋ ਜਿਹੀ ਬਰੀਡ ਦੇ ਵਿੱਚੋਂ ਦੋਸਤੋ ਤੁਸੀਂ ਹੋਰ ਨਵੀਆਂ ਜਿਹੜੀਆਂ ਦੋਸਤੋ ਬਿਲਕੁਲ ਚੰਗੀ ਇਨਸੀਮੀਨੇਸ਼ਨ ਕਰਾ ਕੇ ਵਧੀਆ ਹੋਰ ਵੀ ਬਰੀਡ ਲੈ ਸਕਦੇ ਜੇ, ਠੀਕ ਆ, ਕਿਉਂਕਿ ਆਪ ਪਿਓਰ ਆ, ਗਾਂ ਜਿਹੜੇ ਸੀਮਨ ਵੀ ਚੰਗੇ ਪਿਓਰ ਖਾ ਸਕਦੇ ਆ। ਅੱਗੇ ਆਪਣੇ ਕੋਲ ਆਹ ਵੱਛੀ ਆ ਗਈ ਆ ਜੀ, ਇਹਦੀ ਵੀਰ ਗੋਪੀ ਕੀ ਡਿਟੇਲ ਆ?
ਹਾਂਜੀ, ਇਹ ਵੀਰ ਜੀ ਨੂੰ ਸੂਈ ਨੂੰ ਅੱਜ 10-11 ਦਿਨ ਹੋ ਗਏ ਆ।
ਅੱਛਾ ਜੀ,
ਇਹਦੇ ਥੱਲੇ 12 ਤੋਂ 13 ਲੀਟਰ ਆ ਦੁੱਧ।
12-13 ਲੀਟਰ।
ਹਾਂਜੀ, ਜਿਹੜਾ ਆਪਾਂ ਚਵਾ ਦੇਣਾ ਵਾ।
ਤੇ ਦਿਨ ਕਿੰਨੇ ਦੱਸਿਆ? ਦਿਨ ਕਿੰਨੇ?
ਇਹਨੂੰ ਅੱਜ ਹੋ ਗਏ ਹੋਣੇ 10-11।
10-11। ਬੱਚਾ ਹੈਗਾ ਥੱਲੇ?
ਹਾਂਜੀ, ਵੱਛੀ।
ਬੱਚੀ। ਲਓ ਵੀ ਦੋਸਤੋ, 12-13 ਲੀਟਰ ਹੀ ਦੁੱਧ ਹਾਜ਼ਰ ਆ ਤੇ ਦਿਨ ਵੀ ਤਕਰੀਬਨ ਇੰਨੇ ਕੁ ਤੁਸੀਂ ਮੰਨ ਕੇ ਸੌਦਾ ਕਰ ਸਕਦੇ, ਠੀਕ ਆ।
ਉਹ ਵੱਛੀ ਥੱਲੇ ਪਈ ਹੈ ਤੇ ਸਿਮਰਨ ਵੀ।
ਤੇ ਇਹ ਵੀ ਬਾਈ ਮਨਦੀਪ ਖੋਲ ਕੇ ਦਿਖਾ ਦਿਓ, ਇੱਧਰ ਕੱਢ ਲਿਓ ਬਾਹਰ। ਸੂਆ ਦੂਜਾ ਹੀ ਨਾ ਜੀ?
ਹਾਂ, ਦੂਜਾ ਸੂਆ।
ਦੂਜਾ ਸੂਆ, ਠੀਕ ਆ,
ਉਹ ਵੀ ਹੁਣ ਵੱਛੀ ਪਈ ਥੱਲੇ ਤੇ ਉਹ ਉਸ ਵੇਲੇ ਪਸਮ ਪਈ।
ਠੀਕ ਹੈ ਜੀ। ਲਓ ਜੀ, ਚਵਾ ਪਸਮਾ ਬਿਲਕੁਲ ਬੱਚਾ ਛੱਡ ਕੇ ਤਸੱਲੀ ਨਾਲ ਆਪਦਾ ਕੋਈ,
ਹਾਂ, ਹੁਣ ਮੈਂ ਨਾ ਇੰਨੀ ਪੋਲੀ ਆ ਭਾਵੇਂ ਬੱਚਾ ਬਹਿ ਕੇ ਚੋਲੇ,
ਠੀਕ ਹੈ ਜੀ। ਆਹ ਦੇਖੋ,
ਕੋਈ ਆਪਾਂ ਜੂੜ ਨਹੀਂ ਪਾਉਣਾ, ਕੋਈ ਕੁਛ ਨਹੀਂ।
ਇੱਕ ਪਾਸੋਂ ਖੁੱਡਾ ਥੋੜਾ ਗੋਪੀ ਵੀਰ ਢਲਿਆ ਜਾਂ ਥੋੜੀ ਜਿਹੀ ਪ੍ਰੋਬਲਮ ਸੀਗੀ ਕੋਈ?
ਨਹੀਂ ਨਹੀਂ, ਆ ਖੁੱਡਾ ਥੋੜਾ ਢਲਿਆ ਵਾ।
ਹਾਂ, ਖੁੱਡਾ ਦੋਸਤੋ ਥੋੜਾ ਢਲਿਆ, ਮੈਂ ਤੁਹਾਨੂੰ ਦਿਖਾ ਦੇਣਾ, ਠੀਕ ਹੈ ਜੀ। ਤੇ ਕੋਈ ਸੱਟ ਫੇਟ ਲੱਗਣ ਕਰਕੇ ਵੀ ਹੋ ਸਕਦਾ ਮਾੜਾ ਮੋਟਾ ਫਰਕ ਜਿਹਾ। ਬਾਕੀ ਆਹ ਠੀਕ ਹੈ ਜੀ, ਆਹ ਵੇਖੋ। ਤੇ ਆਹ ਜਿਹੜੀ ਦੋਸਤੋ ਲੇਵਟੀ ਆ, ਠੀਕ ਹੈ ਜੀ, ਹਵਾਨੇ ਦੀ ਬਣਤਰ ਇਦਾਂ ਦੀ ਆ। ਤੇ ਆਪਸੀ ਥਣਾਂ ਦੀ ਸਪੇਸ ਆ ਵੇਖੋ, ਚਾਰ ਥਣਾਂ ਦੋਸਤੋ, ਚਾਰੇ ਥਣਾਂ ਦੀ ਸਪੇਸ ਕੋਈ 4-4 ਇੰਚੀ ਤੇ ਥਣ ਹੈਗਾ, ਠੀਕ ਆ। ਚੱਪਾ ਚੱਪਾ ਬਿਲਕੁਲ ਜਿਹੜਾ ਦੂਰੀ ਵਿੱਥੀ ਹੈਗੀ ਆ। ਤੇ ਆਹ ਫੇਸ ਕੁਆਲਿਟੀ ਹੈ ਜੀ, ਆਹ ਦੇਖੋ, ਠੀਕ ਆ। ਤੇ ਮਗਰ ਦੇ ਬਈ ਮੰਦੀ ਵੱਛੀ ਸੀ, ਵੱਛੀ ਸੀ। ਲਿਓ ਜੀ, ਆਹ ਦੇਖੋ ਜੀ। ਠੀਕ ਆ। ਅੱਛਾ ਗੋਪੀ ਵੀਰ, ਕੀ ਮੁੱਲ ਇਹਦਾ ਕੀ ਕਰਦੇ ਆ ਫਿਰ?
ਮੁੱਲ ਵੀਰ ਇਹ ਵੈੜ ਦਾ ਕੀ ਕਰਨਾ, ਆਪਾਂ ਲੈਣ ਦੇਣ ਕਰ ਦੇਣਾ।
ਹਾਂ।
38,000 ਦੀ ਦੇ ਦਾਂਗੇ।
38 ਦੀ ਵੀ ਲੈਣ ਦੇਣੀ।
ਹਾਂਜੀ। ਹਾਂ।
ਠੀਕ ਆ ਜੀ। ਤੇ 38,000 ਦੇ ਵਿੱਚ ਦੋਸਤੋ ਜਿਹੜੀ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਚੌਥੇ ਨੰਬਰ ਤੇ ਜਿਹੜੀ ਆਪਾਂ ਦਿਖਾਈ ਆ, ਲਾਸਟ ਐਂਡ ਫਾਈਨਲ ਇਹ ਵੈੜ ਸੀ, ਠੀਕ ਆ ਜੀ। ਤੇ ਇਹ 38,000 ਦੇ ਵਿੱਚ ਦਿੱਤੀ ਜਾਊਗੀ। ਇਸ ਤੋਂ ਬਾਅਦ ਦੋਸਤੋ ਜੇ ਇੱਕ ਆਪਾਂ ਗੱਲ ਕਰ ਲਈਏ ਤੇ ਮੱਝਾਂ ਤੁਹਾਨੂੰ ਦਿਖਾਵਾਂਗੇ, ਠੀਕ ਆ। ਮੱਝਾਂ ਤਿੰਨ ਨੇ, ਤਿੰਨੇ ਮੱਝਾਂ ਜਿਹੜੀਆਂ ਦੋਸਤੋ ਦੋ ਸੂਈਆਂ ਨੇ, ਇੱਕ ਗੱਭਣ ਆ, ਠੀਕ ਆ। ਤੇ ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰ ਲੈਂਦੇ ਆ, ਵੀਰ ਤੋਂ ਜਾਣਕਾਰੀ ਲੈ ਲੈਂਦੇ ਆ, ਠੀਕ ਆ ਜੀ, ਕੀ ਡਿਟੇਲ ਆ ਉਹਨਾਂ ਮੱਝਾਂ ਦੀ। ਸੋ ਗੋਪੀ ਵੀਰ, ਇਹ ਮੱਝ ਆ ਗਈ ਆਪਣੇ ਕੋਲ ਇੱਕ, ਤੇ ਸੂਆ ਕਿੰਨਵਾਂ ਵੀਰ ਸੂਈ ਆ?
ਹਾਂਜੀ, ਇਹ ਹੈਗੀ। ਇਹ ਵੀਰ ਜੀ ਅਸੀਂ ਤਾਂ ਤੀਜਾ ਸੂਆ ਮੰਨ ਕੇ ਲਈ, ਅੱਗੋਂ ਵੀਰ ਕਿਸੇ ਦੀ ਸਮਝ ਆ, ਕੋਈ ਤੀਜਾ ਮੰਨ ਲੇ, ਚੌਥਾ ਮੰਨ ਲੇ।
ਠੀਕ ਆ ਜੀ।
ਹਾਂਜੀ।
ਸੋ ਦੋਸਤੋ ਤੀਜਾ ਮੰਨ ਕੇ ਵੀਰਾਂ ਦਾ ਵੀ ਖਰੀਦੀ ਆ, ਵਪਾਰ ਦਾ ਕੰਮ ਆ ਦੋਸਤੋ। ਸੂਆ ਬੇਸ਼ੱਕ ਇੱਕ ਤਾਂ ਕੋਈ ਉੱਪਰ ਮੰਨ ਸਕਦਾ, ਕੋਈ ਹੇਠਾਂ ਮੰਨ ਸਕਦਾ, ਜਿਵੇਂ ਵੀ ਸਮਝ ਹੈਗੀ ਆ, ਕਿਉਂਕਿ ਸੂਬਿਆਂ ਦੇ ਵਿੱਚ ਨਾਰਮਲੀ ਤੁਸੀਂ ਇੱਥੇ ਆਣ ਕੇ ਜੱਜਮੈਂਟ ਕਰ ਸਕਦੇ ਵੀ ਤੀਜੇ ਵੀ ਹੋ ਸਕਦੀ ਹੈ, ਚੌਥੇ ਵੀ ਹੋ ਸਕਦੀ ਹੈ। ਬਾਕੀ ਫੇਸ ਤੋਂ ਆਹ ਤੁਹਾਨੂੰ ਦਿਖਾ ਦਿੰਨੇ ਆ, ਠੀਕ ਹੈ ਜੀ। ਬਿੱਲੀਆਂ ਅੱਖਾਂ ਨੇ, ਬਿਲਕੁਲ ਬਲੈਕ ਮੱਥਾ ਤੇ ਮਗਰਲੇ ਪੈਰ ਧੋਤੇ ਆ, ਠੀਕ ਹੈ। ਜਿੱਦਾਂ ਆਪਾਂ ਨਾਰਮਲੀ ਕਈ ਵਾਰ ਵੀਰ ਆਪਾਂ ਬਿਲਕੁਲ ਦਰਸ਼ਨ ਮੇਲੇ ਕਰਦੇ ਆ ਲਹਿੰਦੇ ਪੰਜਾਬ ਵਾਲੇ ਪਾਸਿਓਂ, ਜਿਵੇਂ ਪਾਕਿਸਤਾਨੀ ਨੀਲੀ ਦੇ ਦਰਸ਼ਨ ਕਰਦੇ ਆ, ਮੈਨੂੰ ਬਿਲਕੁਲ ਉਵੇਂ ਦੀ ਆ, ਪਰ ਕੋਈ ਵੀਰ ਨੂੰ ਕ੍ਰੋਸ ਮੰਨਦੇ ਆ, ਉਹ ਕ੍ਰੋਸ ਵੀ ਸਮਝ ਸਕਦੇ ਆ, ਠੀਕ ਹੈ ਜੀ, ਕੋਈ ਬਾਹਲੀ ਵੱਡੀ ਗੱਲ ਨਹੀਂ। ਤੇ ਗੋਪੀ ਵੀਰ, ਦਿਨ ਕਿੰਨੇ ਦੱਸਿਆ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਸੱਤਵਾਂ ਜਾਂ ਅੱਠਵਾਂ ਦਿਨ। ਹਾਂ,
ਸੱਤਵਾਂ ਅੱਠਵਾਂ ਦਿਨ।
ਹਾਂ।
ਬੱਚਾ ਥੱਲੇ ਕੀ ਇਹਦੇ?
ਇਹ ਕੱਟੀ।
ਕੱਟੀ ਆ ਗਈ ਆ।
ਹਾਂਜੀ।
ਫੀਮੇਲ ਕਾਫ ਆ ਦੋਸਤੋ ਥੱਲੇ। ਤੇ ਹੁਣ ਦੁੱਧ ਤੇ ਮਤਲਬ ਚੱਲਣ ਡਈ, ਕਿੰਨਾ ਕੁ ਚਵਾ ਦਾਂਗੇ?
9 ਕੁ ਲੀਟਰ। 9 ਹੋਊ 10, ਆਪਾਂ 9 ਆਖਾਂਗੇ।
9 ਕੁ ਲੀਟਰ। ਕਿਸੇ ਥਣ ਦੇ ਵਿੱਚੋਂ ਕੋਈ ਧਾਰ ਘੱਟ ਵੱਧ ਕੋਈ ਤੁਹਾਨੂੰ ਨਜ਼ਰ ਆਈ ਹੋਵੇ?
ਮੇਰੀ ਐ ਬਿਲਕੁਲ ਪੋਲੀ ਤੇ ਓਕੇ ਚਵਾਈ, ਚਵਾਈ 'ਚ ਨਹੀਂ ਕੋਈ ਵੀ ਸ਼ੱਕ।
ਹਾਂਜੀ, ਠੀਕ ਹੈ ਜੀ।
ਤੇ ਜਿਹੜਾ ਹੈਗਾ ਵਾ ਮਗਰਲਾ ਬਹਿਣੀ ਵਾਲਾ ਥਣ, ਉਹਦੇ ਵਿੱਚ ਗਿਣਤੀ ਦੀਆਂ 5 ਧਾਰਾਂ ਵੱਧ ਆ।
ਹਾਂਜੀ,
ਕਹਿਣ ਨੂੰ ਆਪਾਂ ਨਾਮ ਹੀ ਦੱਸਦੇ ਪਤਾ ਨਹੀਂ ਲੱਗਣਾ, ਪਰ ਨਹੀਂ, 5 ਧਾਰਾਂ ਆਪਾਂ ਚਾਰ ਡੰਗ ਚੋਲੀ ਆ, 5 ਧਾਰਾਂ ਵੱਧ ਗਈਆਂ ਜੇ ਗਿਣ ਕੇ, ਭਾਵੇਂ ਕੋਈ ਲੀਟਰਾਂ 'ਚ ਚੋਲੇ ਤੇ ਭਾਵੇਂ ਕੋਈ ਗਲਾਸ 'ਚ ਚੋਲੇ, ਸਿਰਫ 5।
ਪੰਜ ਧਾਰਾਂ। ਹਾਂ, ਅੱਛਾ ਜੀ। ਹਾਂ,
ਆਪਣਾ ਦੱਸਣ ਦਾ ਫਰਜ਼ ਬਣਦਾ, ਕਿਉਂਕਿ ਕੋਈ ਵੀਰ ਆਨਲਾਈਨ ਖੜਦਾ ਵਾ, ਚੋਗੇ ਖੜੇ ਤੇ ਫਿਰ ਤਾਂ ਵੀਰ ਪਤਾ ਨਹੀਂ ਲੱਗਣਾ, ਕਿਉਂਕਿ ਆਪਾਂ ਦੱਸਣਾ ਸਿਰਫ 5 ਧਾਰਾਂ।
ਬਿਲਕੁਲ ਜੀ। ਬਿਲਕੁਲ।
ਆਪਾਂ ਝੂਠ ਤੁਹਾਨੂੰ ਅੱਗੇ ਵੀ ਦੱਸਿਆ ਵੀ ਝੂਠ ਬੋਲ ਕੇ ਵਪਾਰ ਨਹੀਂ ਕਰਨਾ।
ਮਗਰਲੇ ਥਣ ਚੋਂ, ਮਗਰਲੇ ਥਣ ਚੋਂ, ਠੀਕ ਆ।
ਹਾਂ, ਮਗਰਲੇ ਥਾਂ 'ਚੋਂ। ਹਾਂਜੀ।
ਲੈ ਵੀ ਮਨਦੀਪ ਵੀਰ, ਇਹਨੂੰ ਖੋਲ ਕੇ ਤੋਰ ਦਿਆ ਜੀ। ਸੂਆ ਦੋਸਤੋ ਤੀਜਾ ਮੰਨ ਸਕਦਾ, ਚੌਥਾ ਵੀਰ ਕੋਈ, ਠੀਕ ਆ। ਦੁੱਧ 9 ਕਿਲੋ ਤੇ ਹੁਣ ਚੱਲਣ ਡਈ ਆ। ਕੋਈ ਵੀਰ ਆਪਦੀ ਤਸੱਲੀ ਕਰ ਸਕਦਾ, ਕੋਈ ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ। ਤੇ ਪਤਲੇ ਪਿੰਡੇ ਦੀ ਆ ਤੇ ਧਾਰਾਂ ਦੇ ਵਿੱਚ ਵੀਰ ਨੇ ਤੁਹਾਨੂੰ ਦੱਸਤਾ, ਠੀਕ ਆ। ਆਹ ਵੇਖੋ ਜੀ, ਵੀ ਕੋਈ ਵੀਰ ਆਪੋ ਆਪਣੀ ਅੰਡਰਸਟੈਂਡਿੰਗ ਆ ਦੋਸਤੋ ਤੁਹਾਡੀ ਕੋਈ। ਚਲੋ ਵੀਰ ਦਾ ਕਹਿਣ ਦਾ ਮਤਲਬ ਪੰਜ ਧਾਰਾਂ ਵੱਧ ਆ। ਤੁਸੀਂ ਜੇਕਰ ਦੂਜੇ ਥਣ ਤੋਂ ਆਪਾਂ ਕੰਪੇਅਰ ਕਰੀਏ ਤਾਂ ਬਹੁਤੇ ਵੀਰ ਇਹ ਵੀ ਕਹਿੰਦੇ ਆ ਵੀ ਯਾਰ ਦੂਜੇ ਉਲਟ ਬਹਿਣੀ ਵਾਲੇ ਪਾਸਿਓਂ ਫਿਰ ਪੰਜ ਘੱਟ ਹੋਣਗੀਆਂ, ਠੀਕ ਆ। ਉਹ ਤੁਹਾਡੀ ਆਪਦੀ ਜਿਵੇਂ ਵੀ ਸਮਝ ਹੈਗੀ ਆ। ਬਾਕੀ ਧਾਰਾਂ ਬਿਲਕੁਲ ਗਿਣਤੀ ਮਾਰ ਕੇ ਪੂਰਾ ਗ੍ਰਾਮਾਂ ਦੇ ਵਿੱਚ ਚਵਾਈ ਕਰਨੀ ਆ, ਤਸੱਲੀ ਜਿਸ ਹਿਸਾਬ ਨਾਲ ਵੀ ਤਸੱਲੀ ਤੁਸੀਂ ਕਰ ਸਕਦੇ ਹੋ, ਤੁਸੀਂ ਉਸ ਹਿਸਾਬ ਨਾਲ ਤਸੱਲੀ ਕਰੋ, ਠੀਕ ਆ। ਆ ਲਓ, ਠੀਕ ਹੈ ਜੀ। ਤੇ ਠੰਡੀ ਧੀਰੀ ਆ, ਸੀਲ ਸਾਊ ਆ ਪੂਰੀ, ਹਵਾਨੇ ਦਾ ਬਿਲਕੁਲ ਸਟਰਕਚਰ ਸੋਹਣਾ। ਤੇ ਉਮੀਦ ਦੋਸਤੋ ਹੈਗੀ ਆ ਵੀ ਜਿਵੇਂ ਬਿਲਕੁਲ ਹਜੇ ਜਸਟ ਸੂਈ ਆ, ਠੀਕ ਆ ਜੀ, ਸਿੱਧਾ ਸੁੱਧਾ ਹੋਣ ਤੱਕ ਇਹ ਪਸ਼ੂ ਨੂੰ ਕੋਈ ਹਫਤਾ ਡੇਢ ਹਫਤਾ ਲੱਗ ਜਾਂਦਾ। ਆ ਲਓ, ਹਾਂਜੀ, ਤੋਰ ਗਏ ਜੀ। ਆਹ ਦੇਖੋ ਜੀ, ਠੀਕ ਆ। ਤੇ ਕੱਟੀ ਇਹਦੀ ਕਿੱਥੇ ਆ ਜੀ?
ਉਹ ਰਾਵੀ ਰਾਵ ਉੱਥੇ ਬੈਠੀ।
ਲਓ ਜੀ, ਕੱਟੀ ਤੁਹਾਨੂੰ ਦੋਸਤੋ ਦਿਖਾ ਦਿੰਦੇ ਆ, ਕਿਉਂਕਿ ਬੱਚਾ ਫਿਰ ਪਿੱਛੇ ਰਹਿ ਜਾਂਦਾ। ਕਿ ਆਹ ਕੱਟੀ ਵੇਖ ਸਕਦੇ, ਇਹ ਫੀਮੇਲ ਕਾਫ, ਇਸ ਮੱਝ ਦੇ ਥੱਲੇ ਜਿਹੜਾ ਬੱਚਾ ਫੀਮੇਲ ਕਾਫ ਆ, ਕੋਈ 9 12 ਕੁ ਦਿਨ, 12 ਕੁ ਦਿਨਾਂ ਦੀ ਜਿਹੜੀ ਦੋਸਤੋ 10 ਤੋਂ ਪਲੱਸ 12 ਕੁ ਦਿਨਾਂ ਦੀ ਸੂਈ ਆ, ਠੀਕ ਆ। ਕੋਈ 8 9 ਦਿਨਾਂ ਦੀ ਮੰਨ ਲਏ, ਕੋਈ 11 12 ਦੀ ਮੰਨ ਲਏ, ਇੱਥੇ ਕੁ ਸੂਆ ਹੈਗਾ। ਅੱਛਾ ਗੋਪੀ ਵੀਰ, ਕੀ ਮੁੱਲ ਕੀ ਕਰਦੇ ਇਹਦਾ?
ਇਹਦਾ ਵੀਰ ਜੀ 78,000 ਰੁਪਈਆ।
78?
ਹਾਂਜੀ।
ਲਓ ਵੀ ਦੋਸਤੋ, 78,000 ਜਿਹੜੀ ਦੋਸਤੋ ਇਹਦੀ ਕੀਮਤ ਹੈਗੀ ਆ, 78,000, ਠੀਕ ਆ। ਵਿੱਚੋਂ ਲੈਸ ਲੂਸਾ ਛੋਟ ਛੱਪਾ ਉਹ ਹੁੰਦਾ, ਫਿਕਸ ਰੇਟ ਨਹੀਂ ਹੈਗਾ, ਥੋੜਾ ਬਹੁਤਾ ਮਾਨਤਾਨ ਹੋਣ ਦੀ ਸੰਭਾਵਨਾ ਜਿਹੜੀ ਹੋ ਜਾਂਦੀ ਹੈ, ਠੀਕ ਆ। ਇਸ ਤੋਂ ਬਾਅਦ ਅਗਲਾ ਨਗੀਨਾ ਕਿਹੜਾ ਜੀ?
ਅਗਲੇ ਬੰਨੇ ਨੀਲੀ ਰਾਵੀ ਪਿਓਰ ਆ ਗਿਆ।
ਨੀਲੀ ਰਾਵੀ ਦੀ ਦੋਸਤੋ ਇੱਕ ਤੁਹਾਨੂੰ ਦਿਖਾਉਣੇ ਆ ਮੱਝ ਤਕਰੀਬਨ। ਆ ਜਾਓ ਅੱਗੇ।
ਮੱਝ ਵਿਖਾਉਣ ਤੋਂ ਪਹਿਲਾਂ ਆਪਾਂ ਇਹਦੇ ਮਗਰ ਜਿਹੜਾ ਕੱਟਾ ਉਹ ਵਿਖਾਈਏ।
ਅੱਛਾ ਜੀ, ਲਓ ਜੀ,
ਹਾਂਜੀ, ਇੱਧਰ ਦੇਖੋ।
ਆਹ ਦੇਖੋ ਜੀ, ਠੀਕ ਆ ਜੀ। ਮਗਰਲਾ ਜਿਹੜਾ ਪਹਿਲਾਂ ਸਾਜੋ ਸਮਾਨ ਉਹ ਵੇਖੀਏ ਹੈ।
ਹਾਂਜੀ,
ਮਗਰ ਕੱਟਾ ਸੋਹਣਾ ਪਤਾ ਹੈ, ਕੱਟਾ ਵੀ ਜਿਹੜਾ ਦੋਸਤੋ ਨੀਲੀ ਇਹਦਾ ਮਗਰ ਕੱਟਾ, ਚਾਰੇ ਪੈਰ ਧੋਤੇ ਬਿਲਕੁਲ, ਅੱਖਾਂ ਦੇ ਵਿੱਚ ਜਵਾਬ, ਮਗਰ ਕੱਟਾ ਵੇਖੋ।
ਬਹੁਤ ਜ਼ਿਆਦਾ ਸੋਹਣਾ
ਤੇ ਇਸ ਗੋਪੀ ਮੱਝ ਦੀ ਡਿਟੇਲ ਵੀਰ ਕੀ ਆ? ਸੂਆ ਤਾਂ ਚਲੋ ਦੱਸ ਦਿਓ ਕਿੰਨਵਾਂ ਜੀ?
ਤੇ ਸੂਆ ਤੇ ਤੀਜਾ ਮੰਨ ਲੇ ਕੋਈ ਵੀ, ਚੌਥਾ ਮੰਨ ਲੇ, ਪੰਜਵਾਂ ਮੰਨ ਲੇ, ਉਹ ਅਗਲੇ ਦੀ ਸਮਝ ਆ।
ਲਓ ਜੀ, ਸੂਬਿਆਂ ਦੇ ਵਿੱਚ ਦੋਸਤੋ ਵੀ ਸਾਰੇ ਵੀਰਾਂ ਦੇ ਜਿਹੜੇ ਖਰੀਦਦਾਰ ਵੀਰ ਕੋਈ ਖਰੀਦੂਗਾ ਉਹਨਾਂ ਦੇ ਉੱਤੇ ਡਿਪੈਂਡ ਆ।
ਕਿਉਂਕਿ ਵੀਰ ਕਮੈਂਟ ਕਰਦੇ ਕਿ ਐਵੇਂ ਬਾਕੀ ਸਭ ਕੁਝ ਸਹੀ ਦੱਸਦੇ ਜੇ, ਸੂਈਆਂ 'ਚ ਝੂਠ ਬੋਲਦੇ ਜੇ।
ਪੰਜਵਾਂ ਮੰਨ ਲਓ, ਚੌਥਾ ਮੰਨ ਲਓ।
ਤੇ ਅੱਗੋਂ ਆਪਦੀ ਸਮਝ ਵੇਖ ਕੇ ਤੇ ਫੇਰ ਹੀ ਖਰੀਦਣ ਵੀਰ।
ਹਾਂ ਹਾਂ, ਬਿਲਕੁਲ ਸਹੀ ਆ ਜੀ, ਸਹੀ ਆ। ਤੇ ਅੱਛਾ ਗੋਪੀ ਵੀਰ, ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਇਹਨੂੰ ਆ ਤੁਸੀਂ ਹਿਸਾਬ ਲਾ ਲਓ, ਬੱਚੇ ਤੋਂ ਹੋ ਗਏ ਹੋਣਗੇ 10 11 ਦਿਨ।
10 11 ਦਿਨ ਦਾ ਸਮਾਂ ਹੋ ਗਿਆ।
ਹਾਂਜੀ।
ਬਾਕੀ ਦੰਦ ਦੁੰਦ ਪ੍ਰੋਪਰ ਮਾੜਾ ਜਿਹਾ ਜੇ ਆਪਾਂ ਕਰਾ ਸਕਦੇ ਹੋਏ ਤੇ ਚੈੱਕ ਆਪਾਂ ਖੋਲ ਕੇ ਵੀ ਕਰਾ ਦਾਂਗੇ।
ਸਾਰੇ ਐ। ਹਾਂ,
ਤੇ ਆਹ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਠੀਕ ਆ ਜੀ। ਜਦੋਂ ਕਿਤੇ ਨਾ ਕਿਤੇ ਬਹੁਤੇ ਵੀਰਾਂ ਤੇ ਹੁੰਦਾ ਵੀ ਯਾਰ ਜ਼ਿਆਦਾ ਸੂਬਿਆਂ 'ਚ ਪਸ਼ੂ, ਕਿਉਂਕਿ 10ਵੇਂ ਤੋਂ ਬਾਅਦ ਦੀ ਜੇਕਰ ਗੱਲ ਕਰੀਏ 10 ਸਾਲਾਂ ਦਾ ਪਸ਼ੂ ਆ ਤਾਂ ਬਾਅਦ ਇੱਕ ਕਸਾਈ ਸਟਾਰਟ ਹੋ ਜਾਂਦੀ ਆ।
ਆ ਲਓ
ਆਹ ਦੰਦ ਪ੍ਰੋਪਰ ਵੇਖੋ ਜੀ, ਠੀਕ ਆ ਜੀ, ਕੋਈ ਹਿੱਲਦਾ ਨਹੀਂ ਜੀ।
ਨਾ, ਕੁਛ ਨਹੀਂ, ਲਾਓ।
ਲੈ ਲਓ ਵੀ, ਠੀਕ ਆ ਜੀ, ਐ ਖੜਕਦੇ ਜਿਵੇਂ ਗਿਟਾਰ ਖੜਕਦੀ ਆ, ਇਹ ਸਾਜ਼ ਵੱਜਦੇ ਆ।
ਗਿਟਾਰ ਖੜਕਦੀ, ਸਾਜ਼ ਵੱਜਦੇ।
ਸਹੀ ਹੈ ਜੀ। ਬਾਕੀ ਦੋਸਤੋ ਪ੍ਰੋਪਰ ਦੰਦ ਨੇ ਬਿਲਕੁਲ ਕੁਹਾੜਿਆਂ ਵਰਗੇ, ਆਪਾਂ ਕਹਿ ਦਈਏ ਵੀ ਦੰਦ ਆ, ਠੀਕ ਹੈ ਜੀ, ਭਾਵੇਂ ਲੱਕੜਾਂ 'ਚ ਪਾ ਲਓ ਇਹੋ ਜਿਹੇ ਪਸ਼ੂ ਤੋਂ। ਤੇ ਬਾਈ ਮਨਦੀਪ, ਫੜਾਓ ਰੱਸਾ ਵੀ ਤੋਰੀਏ ਹੁਣ।
ਚੋਣ ਲੱਗੀ ਆ।
ਹਾਂ।
ਗਾਵਾਂ ਨਾਲੋਂ ਪੋਲੀ।
ਅੱਛਾ ਜੀ। ਤੇ ਚਵਾਈ ਬਿਲਕੁਲ ਐ
ਹਾਂ, ਮਗਰਲੇ ਥਾਨਾ ਮਗਰਲਾ, ਅਗਲੇ ਥਾਨਾ ਅਗਲਾ, ਐ ਬਰਾਬਰ।
ਐਨ ਬਰਾਬਰ।
ਕੋਈ ਵੀਰ ਆਵੇ ਉਹਨਾਂ ਇਸ ਤਰ੍ਹਾਂ ਆਨਲਾਈਨ ਸੌਦਾ ਕਰ ਲੇ, ਦੋ ਟਾਈਮ ਚੋਕੇ ਤੇ ਫੇਰ ਗੱਲ ਕਰ ਲੇ।
ਠੀਕ ਹੈ ਭਰਾ। ਲਓ ਵੀ ਦੋਸਤੋ, ਤਸੱਲੀ ਉਹ ਤੁਸੀਂ ਕਰ ਸਕਦੇ ਜੀ, ਠੀਕ ਆ।
ਇਹਨੇ ਬੱਚੇ ਤਾਂ
ਤੇ ਆ ਜਾਓ ਜੀ, ਆ ਜਾਓ। ਠੀਕ ਆ। ਕੋਈ 11 ਕੁ ਦਿਨਾਂ ਦੀ ਸੂਈ ਏ। ਤੇ ਦੁੱਧ ਗੋਪੀ ਵੀਰ ਕਿੰਨਾ ਜਿਹੜਾ ਦੱਸਿਆ ਸੀਗਾ?
ਇਹ ਆਪਾਂ ਵੀਰ ਜੀ 6 ਤੋਂ 7 ਲੀਟਰ ਚਵਾਵਾਂਗੇ ਜਿਹੜਾ।
6 ਤੋਂ 7 ਲੀਟਰ। ਠੀਕ ਆ ਜੀ,
ਪਹਿਲੇ ਦਿਨ 5-4 ਦਿਨ ਵੰਡ ਨਹੀਂ ਖਾਦਾ।
ਠੀਕ ਹੈ ਜੀ। ਬਾਕੀ ਸੂਬਿਆਂ ਦੇ ਵਿੱਚ ਪਹਿਲਾਂ ਜ਼ਿਕਰ ਕਰਤਾ ਦੋਸਤੋ, ਪੰਜਵੇਂ ਕਿਹਾ ਗਿਆ, ਚੌਥੇ ਕਿਹਾ ਗਿਆ, ਅੱਗੇ ਕਿਸੇ ਦੀ ਸਮਝ ਆ, ਠੀਕ ਆ। ਚਵਾਈ ਫਿੱਟ ਪੈਂਦੀ ਹੈ ਤੁਹਾਡੇ, ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ ਉਹ ਤੁਹਾਡੇ ਤੇ ਡਿਪੈਂਡ ਆ। ਬਾਕੀ ਹਵਾਨਾ ਲੇਵਾ ਕੋਈ ਕਾਨਸਰ ਨਹੀਂ ਗੀ, ਕੋਈ ਬਾਈ ਵਾਲਾ ਕੰਮ ਨਹੀਂ ਗਾ, ਰੌਲਾ ਰੱਪਾ। ਆਹ ਦੇਖੋ, ਠੀਕ ਆ ਜੀ, ਇੱਕ ਸਾਰ ਬਿਲਕੁਲ ਲੇਵਾ ਹਵਾਨਾ ਇੱਕ ਸਾਰ ਆ। ਤੇ ਨੀਲੀ ਰਾਵੀ ਦੇ ਵਿੱਚ ਦੋਸਤੋ ਇਹ ਮੱਝ ਆ, ਠੀਕ ਆ। ਤੇ ਸਿੰਗਾ ਸੁੰਗਾ ਦੀ ਬਣਤਰ ਇੱਕ ਵਾਰੀ ਤੁਹਾਨੂੰ ਕੋਲੋਂ ਦਿਖਾ ਦਿੰਦੇ ਆ, ਕਿਉਂਕਿ ਕੁਝ ਵੀਰ ਸੌਦਾ ਕਰ ਲੈਂਦੇ ਬਾਅਦ ਚ ਦੂਰੋਂ ਨੇੜਿਓਂ ਜਦੋਂ ਘਰੇ ਪਹੁੰਚਦੇ ਆ ਤੇ ਕਿਸੇ ਕਿਸੇ ਚੀਜ਼ ਦਾ ਜਿਹੜਾ ਵੀਰ ਕਹਿੰਦੇ ਵੀ ਆਹ ਚੀਜ਼ ਨਹੀਂ ਦਿਖੀਗੀ, ਠੀਕ ਆ। ਆਹ ਸਿੰਗ ਇਦਾਂ ਦੇ ਹੈਗੇ ਆ, ਆਹ ਲਓ, ਠੀਕ ਆ। ਤੇ ਆਹ ਥਣ ਜੀ, ਠੀਕ ਆ। ਲੈ ਵੀ ਵੀਰ ਮਨਦੀਪ ਤੋਰ ਲੈ ਇਹਨੂੰ। ਤੇ ਪਤਲੇ ਪਿੰਡੇ ਦੀ ਆ ਦੋਸਤੋ, ਦੁੱਧੋਂ ਜੇਕਰ ਆਪਾਂ ਗੱਲ ਕਰ ਲਈਏ ਵੀ 6-7 ਤੇ ਚੱਲਦੀ ਆ।
ਉਹ ਭੈੜੀ ਨਿਕਲ।
ਅੱਗੇ ਜਿਹੜਾ ਵੀਰ ਸੇਵਾ ਵਧੀਆ ਕਰ ਲੂਗਾ, ਦੁੱਧ 'ਚ ਜ਼ਿਆਦਾ ਨਹੀਂ ਤੇ ਕੋਈ ਘੱਟੋ ਘੱਟ ਵੀ 9-10 9-10 ਲੀਟਰ, ਕੋਈ ਵੱਡੀ ਗੱਲ ਨਹੀਂ ਗੀ, ਠੀਕ ਆ। ਅੱਛਾ ਗੋਪੀ ਵੀਰ, ਕੀ ਮੁੱਲ ਇਹਦਾ ਫਿਰ ਕਰਤਾ?
ਇਹਦਾ ਵੀ 58,000।
58 ਕਰ ਦਈਏ, ਵਿੱਚੋਂ ਮਾਨਤਨ ਕਿੰਨਾ ਕੁ ਹੁੰਦਾ?
ਹਾਂਜੀ, ਦੱਸੋ ਤੁਸੀਂ, ਬੋਲੋ ਅੱਜ ਤੁਸੀਂ।
ਡਾ ਦਿਓ ਜਿੰਨਾ ਉੱਠਦਾ ਜੇ। ਇੱਕੋ ਜੀ ਗੱਲ ਕਰ ਦੋ ਵੀ ਰਾਹ ਮਿਲ ਜੇ ਭੈਣ ਭਰਾਵਾਂ ਨੂੰ, ਕੋਈ ਜ਼ਿਆਦਾ ਫਿਰ ਆਣ ਕੇ ਇੱਥੇ ਛੋੜ ਛੜੱਪੇ ਚ ਨਾ ਪੈਣ।
56,000 ਦੀ ਦੇ ਦਿਓ।
56 ਦੀ?
ਹਾਂਜੀ ਹਾਂਜੀ, 56 ਦੀ।
56 ਦੀ। ਚਲੋ ਬਾਕੀ ਦੋਸਤੋ 56 ਦੇ ਵਿੱਚੋਂ ਤੁਹਾਡੀ ਸਮਝ ਜਿੱਥੋਂ ਤੱਕ ਵਿੱਚੋਂ ਥੋੜਾ ਬਹੁਤਾ ਹੋਰ ਰਸਾ ਕੋਈ ਛੜਾਈ ਮਾਨਤਨ ਵਿੱਚੋਂ ਚਾਹੁੰਦੇ ਹੋ, ਉਹ ਜਿੱਥੋਂ ਤੱਕ ਤੁਹਾਨੂੰ ਲੱਗਾ ਤੁਸੀਂ ਆਪਦਾ ਉਹ ਵੀ ਕਰਾ ਸਕਦੇ ਜੇ, ਠੀਕ ਆ।
ਜੇ ਵੀਰ ਕੋਈ ਕੱਟਾ ਨਾ ਨਾ ਖੜੂਗਾ, 5000 ਹੋਰ ਉਹ ਵੀ ਡਾ ਦਿਓ।
ਹਾਂਜੀ। ਅੱਛਾ, ਉਤਲਾ 52 ਹੈ 51 50 ਫਿਰ ਕੱਟਾ ਨਹੀਂ ਦੇਣਾ।
ਹਾਂ, ਉਤਲਾ ਡਾ ਦਿਓ। ਆ 52 51 50 ਦੀ, ਪਰ ਕੱਟਾ ਰੱਖਣਾ ਮੈਂ, ਫਿਰ ਕੱਟਾ ਨਹੀਂ ਦੇਣਾ।
ਲੈ ਇਹ ਵੀ ਗੱਲ ਜਿਹੜੀ ਦੋਸਤੋ ਨੋਟ ਕਰ ਲਿਓ ਵੀ ਕਈਆਂ ਵੀਰਾਂ ਨੂੰ ਆਉਂਦਾ ਵੀ ਯਾਰ ਗਰਜ ਨਹੀਂ ਯਾਰ ਕੱਟੇ ਨੂੰ ਕਿਉਂ ਆ ਨਾ 5000 ਦੀ ਛੋਟ ਹੋਣ ਡਈ ਆ। ਉੱਥੇ ਤੁਸੀਂ ਆਪਦੀ ਬਿਲਕੁਲ ਸਮਝਦਾਰੀ ਵਰਤ ਲਿਓ। ਕੱਟਾ ਕਿਸੇ ਵੀਰ ਨੇ ਲੈ ਕੇ ਜਾਣਾ, ਕਿਉਂਕਿ ਮਾਂ ਦੇ ਬਿਨਾਂ ਕੱਟਾ ਨਹੀਂ ਤੇ ਕੱਟੇ ਬਿਨਾਂ ਮਾਂ ਨਹੀਂ, ਉਹ ਗੱਲਬਾਤ ਆ ਵੀ ਚੋਣੀ ਵੀ ਸੌਖੀ ਤੇ ਪਸਮਾਉਣੀ ਵੀ ਸੌਖੀ, ਉਹ ਕੱਟੇ ਨਾਲ ਹੀ ਸਾਰਾ ਕੁਛ ਆ। ਉਹ ਤੁਸੀਂ ਆਪਦਾ ਐਸਟੀਮੇਟ ਲਾ ਲਿਓ ਦੋਸਤੋ ਜਿੱਦਾਂ ਵੀ ਤੁਹਾਨੂੰ ਸੂਤਰ ਲੱਗੇ।
ਬਾਕੀ ਕਰਮ ਵਾਲੀ ਏਡੀ ਠੰਡੀ ਆ ਵੀ ਇਹ ਥਾਪੀ ਤੇ ਵੀ ਮਿਲ ਪਊਗੀ।
ਠੀਕ ਹੈ ਜੀ, ਬਿਲਕੁਲ।
ਹਾਂ
ਤੇ ਇਸ ਤੋਂ ਬਾਅਦ ਇੱਕ ਆਹ ਝੋਟੀ ਵੀਰੇ ਗੱਭਣ ਏ, ਠੀਕ ਹੈ, ਗੱਭਣ ਆ ਦੋਸਤੋ, ਠੀਕ ਆ।
ਹਾਂ, ਗੱਭਣ
ਝੋਟੀ ਤੁਸੀਂ ਆ ਵੇਖ ਲਓ, ਠੀਕ ਆ। ਸੂਆ ਗੋਪੀ ਇਹ ਮੱਝ ਵੈਸੇ ਸੂਆ ਤੀਜੇ ਹੋਊਗੀ ਕਿੰਨਵੇਂ?
ਇਹ ਨਾ ਵੀਰ ਆਪਾਂ ਪਹਿਲੋਂ ਪਾਈ ਕੋਈ ਅੱਜ ਤੋਂ ਪਿਛਲੀ ਵੀਡੀਓ ਤੋਂ ਉਦੋਂ।
ਹਾਂਜੀ।
ਉਦੋਂ ਵੀਰ ਆਂਦੇ ਕੱਚੀ ਵੀ ਨੇੜੇ ਆਊਗੀ ਤੇ ਫੇਰ ਆ।
2 ਕੁ ਮਹੀਨੇ ਪਹਿਲਾਂ ਪਾਈ ਸੀ ਸ਼ਾਇਦ।
ਹਾਂ, ਤੇ ਮਹੀਨਾ ਕੁ ਹੋ ਹੀ ਗਿਆ।
ਨਾ ਨਾ, ਮਹੀਨਾ ਕੁ ਹੋ ਗਿਆ।
ਹਾਂ, ਇਹ
ਉਦੋਂ ਕਿੰਨੇ, ਉਦੋਂ ਉਹ ਮਹੀਨੇ ਕੁ ਦੀ ਕੱਚੀ ਸੀ ਹੈ?
ਆਹੋ, ਉਦੋਂ ਕੱਚੀ, ਉਦੋਂ ਆਪਾਂ ਕਿਹਾ ਵੀ ਹੈਗਾ ਵੀ ਇਹ 20 ਦਿਨ ਲੈਂਦੀ।
ਅੱਛਾ ਅੱਛਾ, ਹੁਣ ਬਿਲਕੁਲ ਨੇੜ ਆ ਕੰਮ, ਲਾਏ ਪੈ ਗਈ, ਲਾਏ ਪਈ ਆ ਦੋਸਤੋ, ਠੀਕ ਆ।
ਹਾਂ, ਹੁਣ ਤਾਂ ਬਿਲਕੁਲ ਨੇੜ ਆ ਗਈ ਇਹਦੇ। ਹਾਂ, ਲਾਏ ਪੈ ਗਈ।
ਤੇ ਮੱਝ ਤੁਸੀਂ ਵੇਖ ਲਓ, ਸੂਆ ਤੀਜਾ ਸੂੰਦੀ ਹੈ ਜੀ?
ਨਾ, ਦੂਜੇ ਸੂਏ।
ਦੂਜੇ ਦੂਜੇ ਸੂਏ ਦੋਸਤੋ ਸੂੰਦੀ।
ਹਾਂ, ਰੀਅਲ ਦੂਜੇ ਸੂਏ।
ਫੇਸ ਕੁਆਲਿਟੀ ਮਾੜੀ ਦਿਖਾਓ ਗੋਪੀ ਵੀਰ, ਇਹਨੂੰ ਘੁਮਾਇਓ ਮੂੰਹ ਮਾੜਾ ਜਿਹਾ। ਆਹ ਵੇਖੋ ਜੀ, ਠੀਕ ਆ ਜੀ।
ਚੀਰ ਵਾਲੀ ਨੀਲੀ ਰਾਵੀ।
ਤੇ ਸਟੇਟ ਪੜਾ ਸੈਂਟਰ 'ਚ ਥੋੜਾ ਜਾ ਕੇ ਟੁੱਟ ਜਾਂਦਾ। ਨੀਲੀ ਰਾਵੀ ਦੇ ਵਿੱਚ ਕੋਈ ਵੀਰ ਸਮਝ ਸਕਦਾ, ਕਿਉਂਕਿ ਬਿੱਲੀ ਅੱਖ ਜਿਹੜੀਆਂ ਬਿੱਲੀਆਂ ਅੱਖਾਂ ਨੇ, ਜਵਾਬ ਆ ਪੂਰਾ, ਚਾਰੇ ਪੈਰ ਧੋਤੇ ਆ।
ਕੰਨਾਂ ਤੇ ਵੀ ਹਾਜ਼ਰ ਜਵਾਬ ਜੇ।
ਬਾਡੀ ਸਟਰਕਚਰ ਦਾ ਮੇਨ ਹੁੰਦਾ ਦੋਸਤੋ, ਬਾਡੀ ਸਟਰਕਚਰ ਤੋਂ ਤੁਸੀਂ ਇਹ ਜੱਜਮੈਂਟ ਕਰ ਲਿਓ, ਠੀਕ ਆ।
ਰਾਜਵੀਰ ਦੇ ਕੰਨਾਂ ਦੇ ਮਗਰ ਵੀ ਹਾਜ਼ਰ ਜਵਾਬ ਜੇ।
ਆਹ ਲਓ ਜੀ,
ਦੋ ਕੰਨਾਂ ਦੇ ਆ ਸੇਮ ਹੀ।
ਲਓ ਜੀ ਵੀਰ ਗੋਪੀ ਨੇ ਇੱਕ ਨਿਊ ਫੰਕਸ਼ਨ ਕੱਢਤਾ ਤਾਂ ਕੰਨਾਂ ਮਗਰ ਵੀ ਜਵਾਬ ਪੂਰਾ ਜੀ, ਠੀਕ ਆ। ਤੇ ਗੋਪੀ ਹੁਣ ਵੀਰ 10 ਤੋਂ ਕਿੰਨੇ 12 ਕੁ ਦਿਨ ਲੈ ਜੂਗਾ ਜੀ?
ਹਾਂਜੀ, ਹਾਂ, ਇੰਨੇ ਖੜੂਗੀ ਨਾਰਮਲੀ।
ਠੀਕ ਆ। ਤਿੱਪਣ ਤੁੱਪਣ ਵਧੀਆ ਸ਼ਹਿਦ ਹੀ ਹੈ ਜੀ,
ਬਿਲਕੁਲ ਤਿੱਪ ਕੇ ਗੱਡੀ ਚੋਂ ਕੋ ਮਗਰੋਂ ਲਾਵੇ ਪਹਿਲੋਂ ਤਿੱਪੇ।
ਇੱਕੋ ਜਿਹਾ ਨੀਰਾ। ਲਿਓ ਜੀ।
ਆਊ ਵੀ ਰੂਆ ਕੋ
ਅੱਛਾ ਮਨਦੀਪ ਭਾਈ ਖੋਲ ਕੇ ਤੋਰ ਦਿਓ ਜੀ, ਇੱਧਰ ਲੰਮਾ ਹੀ ਕੱਢ ਲਿਓ ਬਾਹਰ। ਬਾਕੀ ਚੱਡਾ ਭਾਈ ਮੈਂ ਤਾਂ ਹਵਾਨੇ ਵਾਲੇ ਧਿਆਨ ਹੀ ਹੁਣ ਗਿਆ ਵੀ ਇੱਕ ਬਿਲਕੁਲ ਚੌਰਸ ਲੇਵਾ ਕਿੱਡਾ ਸੋਹਣਾ, ਠੀਕ ਆ।
ਚੈ ਚੌਰਸ ਕਰੂਗੀ ਚਗਲੇ ਵਰਗਾ।
ਚੌਰਸ ਲੇਵਾ ਦੋਸਤੋ, ਤੇ ਹਵਾਨਾ ਬਿਲਕੁਲ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਲਾਏ ਪਈ ਆ, ਬਿਲਕੁਲ ਲਾਉਣਾ ਬਣਾਉਣਾ ਸ਼ੁਰੂ ਕਰਤਾ, ਠੀਕ ਆ ਜੀ। ਹਾਈਟ ਮੀਡੀਅਮ ਕੋਈ ਵੀਰ ਮੰਨ ਕੇ ਸੌਦਾ ਕਰੇ, ਹਾਈਟ ਮੀਡੀਅਮ ਆ।
ਚੰਗਾ ਲੇਵਾ ਬਣ ਗਿਆ ਚੌਰਸ।
ਪੁੜੇ ਤੋਂ ਜੇਕਰ ਵੇਖੀਏ ਪਿੱਛੋਂ ਪੁੱਠਿਆਂ ਤੋਂ ਥੋੜੀ ਜਿਹੀ ਹੱਡੀ ਬਿਲਕੁਲ ਚੱਕਵੀਂ, ਵੱਖਰੇ ਜਿਹੇ ਸਟਾਈਲ ਡਿਫਰੈਂਟ ਜਿਹਾ, ਕਾਫੀ ਸੋਹਣੀ ਲੱਗਦੀ। ਤੇ ਪਿੱਛੋਂ ਆਹ ਤੁਸੀਂ ਥਣ ਲੇਵਾ ਵੇਖ ਕੇ ਚੈੱਕ ਕਰੋ ਜੀ। ਇੱਕ ਹੁੰਦਾ ਦੋਸਤੋ ਇਕੱਲੀ ਕਹਿਣ ਵਾਲੀ ਗੱਲ, ਇੱਕ ਜੋ ਚੀਜ਼ ਕਹੀ ਗਈ ਆ ਉਹ ਵੇਖਣ ਦੇ ਵਿੱਚ ਵੀ ਸੇਮ ਤੁਹਾਨੂੰ ਉਦਾਂ ਹੀ ਮਿਲੂਗੀ, ਠੀਕ ਆ। ਥਣ ਥੁਣ ਬੇਸ਼ੱਕ ਦੋਸਤੋ ਅਗਲੇ ਪਿਛਲੇ ਦਾ ਵਿੱਚ ਥੋੜਾ ਗੈਪ ਤੁਹਾਨੂੰ ਕੋਈ ਇੱਕ ਇੱਕ ਡੇਢ ਡੇਢ ਇੰਚ ਮਿਲੂਗਾ, ਤੇ ਪਰ ਜਿਹੜੇ ਦੋਸਤੋ ਸੱਜੀ ਖੱਬੀ ਬਹਿਣੀ ਦਾ ਵਿੱਚ ਗੈਪ ਆ ਉਹ ਚੱਪੇ ਚੱਪੇ ਤੇ ਹੈਗਾ, ਉਲਟ ਸੱਜੀ ਖੱਬੀ ਬਹਿਣੀ ਦਾ, ਠੀਕ ਆ।
ਪੜੀ ਨਿਕਲੇ ਯਾਰ, ਕੀ ਇਹਨੇ ਗੰਦ ਪਾਇਆ ਸਾਰੀਆਂ ਨਾਲ।
ਆਹ ਦੇਖੋ ਜੀ, ਤੋਰੋ ਜੀ, ਠੀਕ ਆ। ਤੇ ਜਸਟ ਇਹ ਮਹੀਨਾ ਕੁ ਪਹਿਲਾਂ ਦੋਸਤੋ ਇੱਕ ਆਪਾਂ ਅਪਡੇਟ ਪਾਈ ਸੀ, ਉਹਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸੀ ਤੇ ਉਦੋਂ ਵੀ ਇੱਕ ਜ਼ਿਕਰ ਕੀਤਾ ਸੀ ਕਿ ਮਹੀਨਾ ਸਮਾਂ ਲੈਂਦੀ ਆ। ਫਿਲਹਾਲ ਬਹੁਤੇ ਵੀਰਾਂ ਨੂੰ ਹੁੰਦਾ ਦੋਸਤੋ ਮਹੀਨਾ ਪਸ਼ੂ ਨਜਾਇਜ਼, ਹਰ ਕੋਈ ਵੀਰ ਕਿਉਂਕਿ ਪੱਠਾ ਡੱਕਾ ਗੱਲ ਕਰ ਲਈਏ ਜਾਂ ਦਾਣਾ ਫੀਡ ਗੱਲ ਕਰ ਲਈਏ, ਹਰ ਇੱਕ ਚੀਜ਼ ਮਹਿੰਗੀ ਆ। ਹਰ ਕੋਈ ਵੀਰ ਭਾਲਦਾ ਚੀਜ਼ ਬਿਲਕੁਲ ਤਿਆਰੀ ਤੇ, ਤੇ ਜਾਂ ਤਾਂ ਪਸ਼ੂ ਸੋਇਆ ਹੋਵੇ ਤੇ ਜਾਂ ਕੋਈ 2-4 ਦਿਨ ਰਹਿੰਦੇ ਹੋਣ ਸੂਣ ਦੇ ਵਿੱਚ, ਤੇ ਬਿਲਕੁਲ ਤੁਸੀਂ ਅੱਜ ਇਹਦਾ ਜਿਹੜਾ ਦੋਸਤੋ ਸੌਦਾ ਕਰ ਸਕਦੇ ਜੇ। ਇਸੇ ਤਰ੍ਹਾਂ ਬਣੀ ਠਣੀ ਜਿਹੜੀ ਲੈ ਕੇ ਜਾ ਸਕਦੇ ਜੇ, ਦਿਨ ਕੱਢ ਜੂ ਕੋਈ 10 ਕੁ ਦਿਨ ਆਪਦੇ ਹੱਥੀਂ ਸੇਵਾ ਕਰਕੇ ਕੋਈ ਸਵਾ ਸਕਦੇ ਜੇ। ਗੋਪੀ ਕੀ ਮੁੱਲ ਰਹੂਗਾ ਇਹਦਾ ਵੀਰ?
ਇਹਦਾ ਵੀਰ ਜੀ 68,000।
68,000।
ਹਾਂਜੀ,
ਠੀਕ ਹੈ ਭਰਾ, 68,000 ਦੋਸਤੋ ਡਿਮਾਂਡ ਵੀਰ ਨੇ ਕੀਤੀ ਆ, ਠੀਕ ਆ, ਇਸ ਮੱਝ ਦੀ, ਤੇ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਬਾਕੀ ਲਾਏ ਪਈ ਆ, ਬਣਾਈ ਜਾਂਦੀ ਪਈ ਆ, ਸੋਹਣਾ ਆਰਡਰ ਬਣਾ ਕੇ ਤਿਆਰ ਕਰ ਲੂਗੀ, ਠੀਕ ਆ। ਮੁੱਠੀ ਮੁੱਠੀ ਥਾਣਾ ਪੂਰਾ, ਮੁੱਠੀ ਹੱਥੀ ਚਵਾਈ ਲਾ ਥਾਣਾ ਪ੍ਰੋਪਰ।
ਜਿਹਨੇ ਵੀਰ ਨੇ ਬਰੀਡ ਤੇ ਗਾਂਹ ਕੰਮ ਕਰਨਾ ਉਹਦੇ ਲਈ ਬਹੁਤ ਵਧੀਆ, ਕਿਉਂਕਿ ਰੇਟ ਵੀ
ਕੋਈ ਲਿਹਾਜੀ ਤੋਂ ਲਈ ਆ, ਕੋਈ ਪਤਾ ਕੋਈ ਅੱਗੇ ਬਣੀ ਬੁਣੀ ਚੰਗੇ ਸੀਮਨ ਤੋਂ ਜਾਂ ਕਿ ਮਾਲੀ ਮੂਲੀ ਨੀਲੀ ਤੋਂ ਹੋਈ ਹੋਵੇ ਕ੍ਰੋਸ?
ਨਹੀਂ ਨਹੀਂ ਰਖਾਇਆ ਟੀਕਾ ਹੀ ਹੈ ਵੀਰ।
ਠੀਕ ਆ ਜੀ, ਚਲੋ ਕਿਸੇ ਤਰ੍ਹਾਂ ਦਾ ਵੀ ਹੋ ਸਕਦਾ ਰਿਜ਼ਲਟ ਜਦੋਂ ਸੂਣਾ ਬਾਅਦ ਵਿੱਚ।
ਹਾਂ ਹਾਂ, ਆਪਾਂ ਨੂੰ ਜਦੋਂ ਤੱਕ ਪ੍ਰੋਪਰ ਸ਼ੋਰ ਨਹੀਂ, ਆਪਾਂ ਝੂਠ ਨਹੀਂ ਬੋਲਣਾ।
ਬਿਲਕੁਲ। ਤੇ ਬੋਲੀਏ ਨੰਬਰ ਗੋਪੀ ਵੀਰ।
99157 80777 98771 84848।
ਹਾਂਜੀ, ਠੀਕ ਹੈ ਜੀ।
ਸੋ ਦੋਸਤੋ, ਅੱਜ ਵੀਰ ਗੁਰਪ੍ਰੀਤ ਸਿੰਘ ਗੋਪੀ ਦੇ ਕੋਲ ਇਹ ਸੱਤ ਨਗ ਸੀਗੇ, ਠੀਕ ਆ ਜੀ। ਸੱਤੇ ਨਗਾਂ ਦੀ ਇਨਫੋਰਮੇਸ਼ਨ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਐਨੀਮਲ ਜਿੱਦਾਂ ਦਾ ਜਿਹੜਾ ਪਸੰਦ ਆਇਆ ਤੁਹਾਨੂੰ, ਉਹਦੀ ਖਾਸ ਤੌਰ ਤੇ ਤੁਸੀਂ ਗੱਲਬਾਤ ਕਰ ਲਿਓ, ਘਰ ਆਣ ਕੇ ਵਿਜ਼ਿਟ ਕਰਕੇ ਤਸੱਲੀ ਕਰ ਲਿਓ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।